ਐਮਐਲਏ ਦੇ ਆਪਦੇ ਪਿੰਡ ਏਡੀ ਵੱਡੀ ਘਟਨਾ ਵਾਪਰ ਗਈ, ਪਰ ਪੁਲਿਸ ਇਹ ਤੇ ਟਸ ਤੋਂ ਮਸ ਹੋਣ ਨੂੰ ਤਿਆਰ ਨਹੀਂ ਹੈਗੀ। ਐਮਐਲਏ ਦਾ ਆਪਦਾ ਪਿੰਡ ਹੋਵੇ, ਜਿਨ੍ਹਾਂ ਦਾ ਮੁੰਡਾ ਮਾਰਿਆ ਗਿਆ, ਨਾ ਉਹਦੇ ਸੰਸਕਾਰ ਤੇ ਐਮਐਲਏ ਸਾਹਿਬ ਗਏ ਸੁਖਾਨੰਦ, ਅੰਮ੍ਰਿਤਪਾਲ ਸੁਖਾਨੰਦ, ਨਾ ਉਹਨਾਂ ਦੇ ਭੋਗ ਤੇ ਗਏ। ਇਹ ਤੋਂ ਅਸੀਂ ਕੀ ਸਮਝੀਏ? ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਗੈਂਗਵਾਰ ਹੋ ਰਹੀ ਆ ਤੇ ਅਸਲ ਜਿਹੜੇ ਗੈਂਗ ਗੁੰਡਾਗਰਦੀ ਕਰ ਰਹੇ ਆ, ਪੁਲਿਸ ਦੀ ਛਤਰ ਛਾਇਆ ਦੇ ਹੇਠ ਪਲ ਰਹੇ ਆ, ਤੇ ਪੁਲਿਸ ਇਹਨਾਂ ਗੈਂਗਸਟਰਾਂ ਦੇ ਨਾਮ ਤੇ ਹੀ ਆਮ ਲੋਕਾਂ ਦਾ ਘਾਣ ਕਰ ਰਹੀ ਆ, ਉਹਦਾ ਵੀ ਵਿਰੋਧ ਕਰਨਾ ਸੀ ਤੇ ਅਸਲ ਜਿਹੜੀ ਗੈਂਗਵਾਰ ਹੋ ਰਹੀ ਆ ਉਹਦੇ ਵੀ ਖਿਲਾਫ ਜਿਹੜੀ ਲੜਾਈ ਜਿਹੜੀ ਆ ਉਹ ਅਸੀਂ ਸ਼ੁਰੂ ਕੀਤੀ ਆ। ਦੋ ਫਰਵਰੀ ਨੂੰ ਸਮਾਲਸਰ ਥਾਣੇ ਦੇ ਬਾਹਰ ਅਸੀਂ ਧਰਨਾ ਲਾਉਣ ਜਾ ਰਹੇ ਆ।
ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਐਮਐਲਏ ਅੰਮ੍ਰਿਤਪਾਲ ਸੁਖਾਨੰਦ ਦੇ ਪਿੰਡ ਇੱਕ ਕਤਲ ਹੋਇਆ ਸੀ ਔਰ ਇਹ ਕਤਲ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਤੋਂ ਇੱਕ ਦਿਨ ਪਹਿਲਾਂ ਹੋਇਆ ਸੀ। ਵੱਡੀ ਚਰਚਾ ਹੋਈ ਸੀ ਤੇ ਹੁਣ ਉਸ ਕਤਲ ਨੂੰ ਲੈ ਕੇ ਇਹ ਜਥੇਬੰਦੀਆਂ ਦੇ ਆਗੂ ਸਮਾਲਸਰ ਥਾਣੇ ਦੇ ਅੱਗੇ ਇੱਕ ਵੱਡਾ ਧਰਨਾ ਲਾਉਣ ਜਾ ਰਹੇ ਆ। ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਆ। ਆ ਕਰਮਜੀਤ ਸਿੰਘ ਜੀ, ਜਿਹੜਾ ਤੁਸੀਂ ਇਹ ਧਰਨਾ ਲਾ ਰਹੇ ਹੋ, ਇਹ ਹੁਣ ਕਿਉਂ ਲਾਇਆ ਜਾ ਰਿਹਾ?
ਦੇਖੋ, ਇਹ ਬਾਰਾਂ ਦਸੰਬਰ ਨੂੰ ਸੁਖਾਨੰਦ ਪਿੰਡ ਦੇ ਵਿੱਚ ਇੱਕ ਗੈਂਗਵਾਰ ਹੋਈ ਹੈ ਪਿੰਡ ਦੇ ਇੱਕ ਬੰਦੇ ਦਾ ਕਤਲ ਕੀਤਾ ਗਿਆ, ਸਿਕੰਦਰ ਸਿੰਘ ਦਾ।
ਜੀ ਜੀ। ਹੂੰ
ਪੰਦਰਾਂ ਵੀਹ ਘਰਾਂ ਦੇ ਗੇਟ ਭੰਨੇ ਗਏ, ਐਲਸੀਡੀਆਂ ਤੱਕ, ਮੋਟਰਸਾਈਕਲ ਤੱਕ ਭੰਨੇ ਗਏ, ਇੱਕ ਔਰਤ ਦੀ ਬਾਂਹ ਤੋੜੀ ਗਈ।
ਹੂੰ ਹੂੰ
ਜਿਨ੍ਹਾਂ ਨੇ ਸਾਰਾ ਕਾਰਾ ਕੀਤਾ ਉਹ ਚ ਕੁਝ ਸੁਖਾਨੰਦ ਦੇ ਆ, ਕੁਝ ਚੀਦੇ ਪਿੰਡ ਦੇ ਆ।
ਹੂੰ ਹੂੰ
ਉਹਨਾਂ ਦੇ ਖਿਲਾਫ ਪਰਿਵਾਰ ਦੇ ਤੇ ਜਥੇਬੰਦੀ ਤੇ ਦਬਾਅ ਪਾਉਣ ਕਰਕੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਗਿਆਰਾਂ ਜਾਣਿਆਂ ਤੇ।
ਹੂੰ
ਉਹਨਾਂ ਗਿਆਰਾਂ ਜਾਣਿਆਂ ਦੇ ਵਿੱਚੋਂ ਅੱਠ ਜਾਣੇ ਪੁਲਿਸ ਨੇ ਹਜੇ ਗ੍ਰਿਫਤਾਰ ਕੀਤੇ ਆ, ਤਿੰਨ ਬੰਦੇ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਚਾਲੀ ਪੰਜਾਹ ਅਣਪਛਾਤੇ ਸੀ, ਜਿਹਦੇ ਵਿੱਚੋਂ ਪੰਦਰਾਂ ਬੰਦੇ ਘਰਦਿਆਂ ਨੇ ਪਛਾਣ ਕੇ ਪੁਲਿਸ ਨੂੰ, ਡੀਐਸਪੀ ਸਾਹਿਬ ਨੂੰ ਲਿਸਟ ਵੀ ਦੇਤੀ ਆ, ਪਰ ਫਿਰ ਵੀ ਉਹ ਬੰਦੇ ਜਿਹੜੇ ਆ ਫੜੇ ਨਹੀਂ ਜਾ ਰਹੇਗੇ। ਪੁਲਿਸ ਇਹਨੂੰ ਆਮ ਲੜਾਈ ਸਮਝ ਰਹੀ ਆ, ਪਰ ਇਹ ਆਮ ਲੜਾਈ ਨਹੀਂ। ਦੇਖੋ, ਇਹ ਘਟਨਾ ਨੂੰ ਅੰਜਾਮ ਕਿਸ ਤਰੀਕੇ ਨਾਲ ਦਿੱਤਾ, ਸਮਝਣ ਦੀ ਕੋਸ਼ਿਸ਼ ਕਰਿਓ ਕਿ ਪਹਿਲਾਂ ਉਹ ਗੈਂਗ ਆਇਆ, ਪਿੰਡ ਆਇਆ, ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਟਰਾਂਸਫਾਰਮਰ ਆ ਉਹਦੀਆਂ ਤਾਰਾਂ ਉੱਪਰ ਸੰਗਲ ਸਿੱਟ ਕੇ ਬਿਜਲੀ ਬੰਦ ਕੀਤੀ।
ਹੂੰ ਹੂੰ
ਬਿਜਲੀ ਬੰਦ ਕਰਨ ਤੋਂ ਬਾਅਦ ਇੱਕ ਗੱਡੀ ਉਹਨਾਂ ਦੀ ਹਥਿਆਰਾਂ ਨਾਲ ਭਰੀ ਹੋਈ ਸੀ, ਰਵਾਇਤੀ ਹਥਿਆਰ ਸੀਗੇ ਉਹਨਾਂ ਕੋਲੇ, ਫਾਇਰ ਵੀ ਕੀਤੇ ਉਹਨਾਂ ਨੇ। ਉਹਨਾਂ ਨੇ ਤਿੰਨ ਚਾਰ ਗਲੀਆਂ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ। ਸਾਰਾ ਪਿੰਡ ਜਿਹੜਾ ਸੀ ਇੱਕ ਵਾਰੀ ਉਹਨਾਂ ਨੇ ਘਰਾਂ ਦੇ ਵਿੱਚ ਵਾੜਤਾ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਸਾਰੀ ਫੁਟੇਜ ਆ ਰਹੀ ਆ, ਜਿਹਦੇ ਵਿੱਚ ਕੁਝ ਬੰਦੇ ਸ਼ਰੇਆਮ ਵੀ ਇਹ ਕਹਿ ਰਹੇ ਆ ਕਿ ਇਹਨਾਂ ਦੇ ਫਾਇਰ ਮਾਰੋ। ਫਾਇਰ ਮਾਰ ਕੇ ਕਈ ਬੰਦਿਆਂ ਨੂੰ ਜਾਨੋਂ ਉਹ ਮਾਰਨਾ ਚਾਹੁੰਦੇ ਸੀਗੇ। ਪਰ ਬਾਰਾਂ ਤਰੀਕ ਦੀ ਘਟਨਾ ਵਾਪਰੀ ਆ, ਅੱਜ ਲਗਭਗ ਡੇਢ ਮਹੀਨਾ ਹੋਣ ਤੇ ਆ ਗਿਆ। ਮੋਗੇ ਦੀ ਪੁਲਿਸ, ਖਾਸ ਕਰਕੇ ਬਾਘਾ ਪੁਰਾਣਾ ਤੇ ਐਮ ਸਮਾਲਸਰ ਦੀ ਪੁਲਿਸ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਰੀਗੀ। ਏਰੀਏ ਦੇ ਵਿੱਚ ਏਡੀ ਵੱਡੀ ਘਟਨਾ ਵਾਪਰ ਗਈ, ਐਮਐਲਏ ਦੇ ਆਪਦੇ ਪਿੰਡ ਏਡੀ ਵੱਡੀ ਘਟਨਾ ਵਾਪਰ ਗਈ, ਪਰ ਪੁਲਿਸ ਇਹ ਤੇ ਟਸ ਤੋਂ ਮਸ ਹੋਣ ਨੂੰ ਤਿਆਰ ਨਹੀਂ ਹੈਗੀ। ਐਮਐਲਏ ਦਾ ਆਪਦਾ ਪਿੰਡ ਹੋਵੇ, ਜਿਨ੍ਹਾਂ ਦਾ ਮੁੰਡਾ ਮਾਰਿਆ ਗਿਆ, ਨਾ ਉਹਦੇ ਸੰਸਕਾਰ ਤੇ ਐਮਐਲਏ ਸਾਹਿਬ ਗਏ ਸੁਖਾਨੰਦ, ਅੰਮ੍ਰਿਤਪਾਲ ਸੁਖਾਨੰਦ, ਨਾ ਉਹਨਾਂ ਦੇ ਭੋਗ ਤੇ ਗਏ। ਇਹ ਤੋਂ ਅਸੀਂ ਕੀ ਸਮਝੀਏ? ਉਲਟਾ ਐਮਐਲਏ ਸਾਹਿਬ ਇਹ ਕਹਿ ਰਹੇ ਉਹਨਾਂ ਦੇ ਘਰਦਿਆਂ ਨੂੰ ਕਿ ਤੁਸੀਂ ਰਾਜੀਨਾਮਾ ਕਰ ਲਓ, ਜਾਂ ਉਲਟਾ ਇਹ ਕਹਿ ਰਿਹਾ ਕਿ ਆਹ ਆਹ ਬੰਦਾ ਨਿਰਦੋਸ਼ ਆ, ਇਹਨਾਂ ਦਾ ਐਫ ਆਈ ਆਰ ਦੇ ਵਿੱਚੋਂ ਨਾਮ ਕੱਢ ਦਿਓ। ਹੁਣ ਜਿਹੜੀ ਆਮ ਆਦਮੀ ਪਾਰਟੀ ਝਾੜੂ ਦੀ ਸਰਕਾਰ ਆ, ਜਿਹੜੀ ਇਹ ਕਹਿੰਦੀ ਕਿ ਪੰਜਾਬ ਦੇ ਵਿੱਚੋਂ ਗੈਂਗਵਾਰ ਖਤਮ ਕਰਨੀ ਆ, ਅਸਲ ਗੈਂਗ ਇਹਨਾਂ ਐਮਐਲਏ ਜਿਹੜੇ ਝਾੜੂ ਦੇ ਐਮਐਲਏ ਆ, ਅਕਾਲੀਆਂ ਕਾਂਗਰਸੀਆਂ ਵਾਂਗੂ ਇਹ ਗੈਂਗਾਂ ਨੂੰ ਪਾਲ ਰਹੇ ਆ। ਤੁਸੀਂ ਜੇ ਤੁਹਾਨੂੰ ਵੀਡੀਓ ਕਲਿੱਪ ਮਿਲਦੀ ਹੈ, ਤੁਸੀਂ ਇਹਨੂੰ ਚਲਾਇਓ ਵੀ ਵੀਡੀਓ ਦੇ ਨਾਲ, ਮੈਂ ਤੁਹਾਨੂੰ ਦੱਸ ਦਿੰਨਾ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਹੀ ਨਾਲ ਅੰਮ੍ਰਿਤਪਾਲ ਸੁਖਾਨੰਦ ਦੀ ਤਲਖੀ ਹੁੰਦੀ ਆ, ਮੇਣੋ ਮੇਣੀ ਹੁੰਦੇ ਇੱਕ ਦੂਜੇ ਨੂੰ। ਅੰਮ੍ਰਿਤਪਾਲ ਸੁਖਾਨੰਦ ਖੋਟੇ ਖੂਟਿਆਂ ਦਾ ਆਪਾਂ ਨੂੰ ਪਤਾ ਹੀ ਹੈ ਕੁਝ ਕਰਦੇ ਰਹੇ ਆ, ਅਕਾਲੀ ਵੀ ਇਹ ਕੁਝ ਕਰਦੇ ਰਹੇ ਆ। ਅੰਮ੍ਰਿਤਪਾਲ ਸੁਖਾਨੰਦ ਇੱਕ ਵੀਡੀਓ ਚ ਆਪ ਇਹ ਬੋਲ ਰਿਹਾ ਕਿ ਜੇ ਉਹਨਾਂ ਕੋਲੇ ਬੰਦੇ ਆ ਤਾਂ ਅਸੀਂ ਵੀ ਕਿਸੇ ਤੋਂ ਘੱਟ ਨਹੀਂ। ਉਹ ਐਗਜ਼ੈਕਟ ਜਿਹੜੀ ਸ਼ਬਦਾਵਲੀ ਤੁਹਾਨੂੰ ਵੀਡੀਓ 'ਚ ਮਿਲ ਜੂਗੀ, ਜਿਹਦਾ ਸਪਸ਼ਟ ਰੂਪ 'ਚ ਇਹ ਆ ਕਿ ਝਾੜੂ ਦਾ ਕੰਮ ਕਰਨ ਦਾ ਤਰੀਕਾ ਉਹੀ ਆ ਜੋ ਅਕਾਲੀਆਂ ਕਾਂਗਰਸੀਆਂ ਵਾਲਾ ਸੀ। ਇਹਨਾਂ ਨੇ ਗੈਂਗ ਪਾਲੇ ਹੋਏ ਆ। ਹੁਣ ਤੁਸੀਂ ਆ ਜਾਓ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਗੁੰਡਾਗਰਦੀ ਕਰਦੇ ਆ, ਜਿਨ੍ਹਾਂ ਦਾ ਪੇਸ਼ਾ ਹੀ ਇਹ ਆ ਕਿ ਕਿਸੇ ਦੀਆਂ ਲੱਤਾਂ ਬਾਹਾਂ ਤੋੜਤੀਆਂ, ਸੁਪਾਰੀ ਲੈ ਲਈ, ਪੈਸੇ ਲੈ ਲਏ, ਉਹੀ ਬੰਦੇ ਨਸ਼ਿਆਂ ਦਾ ਰੈਕੋਰਡ ਵੀ ਚਲਾਉਂਦੇ ਆ। ਤੇ ਜੇ ਪੁਲਿਸ ਚਾਹਵੇ, ਜੇ ਸਰਕਾਰ ਚਾਹਵੇ, ਬਹੁਤ ਸੌਖੇ ਤਰੀਕੇ ਨਾਲ ਇਹ ਸਮਗਲਰ ਫੜੇ ਜਾ ਸਕਦੇ ਆ, ਗੁੰਡੇ ਫੜੇ ਜਾ ਸਕਦੇ ਆ। ਸਾਨੂੰ ਇਹ ਪੂਰਾ ਸ਼ੱਕ ਆ, ਸਾਨੂੰ ਇਹ ਪੂਰੀ ਸ਼ੱਕ ਨਹੀਂ, ਸਾਨੂੰ ਵਿਸ਼ਵਾਸ ਆ ਕਿ ਜੇ ਪੁਲਿਸ ਇਸ ਘਟਨਾ ਦੇ ਵਿੱਚ ਸਹੀ ਤਫਤੀਸ਼ ਕਰੇ, ਚਾਲੀ ਪੰਜਾਹ ਬੰਦੇ ਜਿਹੜੇ ਹਲੇ ਵੀ ਗਿਰਫਤ ਤੋਂ ਬਾਹਰ ਆ ਉਹਨਾਂ ਨੂੰ ਫੜ ਲੇ, ਨਸ਼ਿਆਂ ਦਾ ਰੈਕੋਰਡ ਬਾਘੇ ਪੁਰਾਣੇ ਮੋਗੇ ਕਿਵੇਂ ਚੱਲ ਰਿਹਾ ਇਹ ਵੀ ਸਾਹਮਣੇ ਲਿਆਂਦਾ ਜਾ ਸਕਦਾ। ਜਿਹੜੇ ਗੈਂਗ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਆ, ਗੁੰਡਾਗਰਦੀ ਕਰਦੇ ਆ, ਉਹਨਾਂ ਦੇ ਪਿੱਛੇ ਕੌਣ ਆ, ਉਹਦੀਆਂ ਵੀ ਪਰਤਾਂ ਜਿਹੜੀਆਂ ਖੋਲੀਆਂ ਜਾ ਸਕਦੀਆਂ। ਪਰ ਡੀਐਸਪੀ ਸਾਹਿਬ ਜਿਹੜੇ ਬਾਘੇ ਪੁਰਾਣੇ ਦੇ ਆ, ਉਹ ਤਾਂ ਲੋਕਾਂ ਨੂੰ ਦੇਖ ਕੇ, ਧਰਨੇ ਨੂੰ ਦੇਖ ਕੇ ਇੰਨਾ ਤਿਲਮਲਾ ਜਾਂਦੇ ਆ। ਧਰਨੇ ਦਾ ਤਾਂ ਉਹ ਕਹਿੰਦੇ ਮੇਰੇ ਕੋਲੇ ਨਾਮ ਹੀ ਨਾ ਲਓ। ਜੇ ਕਿਸੇ ਪਰਿਵਾਰ ਨਾਲ ਇਹੋ ਜਿਹੀ ਘਟਨਾ ਵਾਪਰ ਜਾਂਦੀ ਜਿਹਦਾ ਮਰ ਗਿਆ, ਉਹਨਾਂ ਨੂੰ ਹੀ ਆ ਕੇ ਕਹਿੰਦੇ ਕਿ ਜੇ ਸਾਡੇ ਤੇ ਵਿਸ਼ਵਾਸ ਨਹੀਂ ਤੁਸੀਂ ਕੋਈ ਹੋਰ ਪੁਲਿਸ ਲੈ ਆਓ। ਡੀਐਸਪੀ ਸਾਹਿਬ ਨੂੰ ਆਪਦੀ ਵਰਦੀ ਦਾ ਹੀ ਕੋਈ ਲਿਹਾਜ਼ ਨਹੀਂਗਾ। ਤੇ ਸਮਾਲਸਰ ਥਾਣਾ ਇਹ ਚੰਮਦੀਆਂ ਚਲਾਉਂਦੇ ਆ, ਠੀਕ ਹੈ, ਐਸਐਚਓ ਸਾਹਿਬ ਮਿਲਣ ਦਾ ਟਾਈਮ ਨਹੀਂ ਦਿੰਦੇਗੇ। ਇੱਥੋਂ ਦੇ ਮੁਲਾਜ਼ਮ ਜਿਹੜੇ ਆ ਉਹ ਢੰਗ ਨਾਲ ਗੱਲ ਨਹੀਂ ਕਰਦੇ। ਜਦੋਂ ਝੰਡੇ ਲੈ ਕੇ ਚਲੇ ਜਾਂਦੇ ਆ ਉਹੀ ਢੰਗ ਨਾਲ ਬਹਿ ਕੇ ਫਿਰ ਗੱਲ ਕਰਦੇ ਆ। ਆਮ ਬੰਦੇ ਦੀ ਕੋਈ ਬੁੱਕਤ ਨਹੀਂਗੀ। ਤੇ ਸਮਾਲਸਰ ਥਾਣੇ ਵਾਲੇ ਇੰਨੇ ਢੀਠ ਹੋਏ ਹੋਏ ਆ। ਆਹ ਘਟਨਾ ਹੋਣ ਤੋਂ ਬਾਅਦ ਛੋਟੀ ਪੰਜ ਗਰੀ ਇੱਕ ਘਟਨਾ ਵਾਪਰ ਗਈ ਆ, ਉੱਥੇ ਇੱਕ ਮੁੰਡੇ ਦਾ ਸਿਰ ਪਾੜਿਆ, ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਜਿਹੜਾ ਇੱਕ ਮੁਲਾਜ਼ਮ ਆ ਉਹਨੂੰ ਗੱਲ ਕਰਨ ਦੀ ਅਕਲ ਨਹੀਂ ਹੈਗੀ, ਕਿਸੇ ਬੰਦੇ ਨਾਲ ਗੱਲ ਕਿਵੇਂ ਕਰਨੀ ਹੈ। ਕਿਤੇ ਕਹਿੰਦਾ ਮੇਰੇ ਕੋਲ ਗੱਡੀ ਨਹੀਂ, ਮੇਰੇ ਕੋਲ ਤੇਲ ਨਹੀਂ ਹੈਗਾ, ਮੈਂ ਤੁਹਾਡੇ ਵਾਸਤੇ ਕੀ ਕਰਾਂ। ਇਸ ਤਰੀਕੇ ਦਾ ਵਿਹਾਰ ਆ ਮੋਗੇ ਪੁਲਿਸ ਦਾ। ਜਿਹੜੀ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਬਾਘੇ ਪੁਰਾਣੇ ਦੀ ਤੇ ਸਮਾਲਸਰ ਦੀ ਪੁਲਿਸ ਰਲ ਕੇ ਇਹ ਗੈਂਗ ਨੂੰ ਛਤਰ ਛਾਇਆ ਦੇ ਕੇ ਆਪ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਮੱਸਿਆ ਹੈਗੀ ਆ ਉਹਨੂੰ ਖੜਾ ਕਰ ਰਹੀ ਹੈ।
ਦੇਖੋ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹ ਕਹਿ ਰਹੀ ਆ ਕਿ ਪਿਛਲੇ ਟਾਈਮ ਤੋਂ ਅਸੀਂ ਗੁੰਡਾਗਰਦੀ ਦੇ ਵਿਰੁੱਧ ਇੱਕ ਸੰਘਰਸ਼ ਚਲਾਇਆ। ਉਹ ਕਹਿੰਦੇ ਨੇ ਵਾਰ ਔਨ ਗੈਂਗਸਟਰ।
ਉਹ ਕਹਿੰਦੇ ਅਸੀਂ ਪੰਜਾਬ 'ਚੋਂ ਗੁੰਡਾਗਰਦੀ, ਬਦਮਾਸ਼ੀ ਖਤਮ ਕਰ ਦੇਣੀ ਆ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ। ਤੁਸੀਂ ਕਹਿ ਰਹੇ ਹੋ ਕਿ ਬਦਮਾਸ਼ੀ ਸ਼ਰੇਆਮ ਚੱਲ ਰਹੀ ਆ ਤੇ ਪੁਲਿਸ ਕਾਰਵਾਈ ਨਹੀਂ ਕਰਦੀ। ਪੁਲਿਸ ਕਹਿੰਦੀ ਹੈ ਅਸੀਂ ਤਾਂ ਵਾਰ ਚਲਾਈ ਹੈ ਇਹਦੇ ਖਿਲਾਫ। ਇਹ ਕੀ ਹੈ?
ਦੇਖੋ, ਉਹ ਤਾਂ ਭਗਵੰਤ ਮਾਨ ਦਾ ਇੱਕ ਸਟੰਟ ਆ। ਜਦੋਂ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਹੱਲ ਕੀਤੀਆਂ, ਮਜ਼ਦੂਰਾਂ ਨੂੰ ਕੁਝ ਨਹੀਂ ਦਿੱਤਾਗਾ, ਹੁਣ ਚੋਣਾਂ ਨੇੜੇ ਆ ਗਈਆਂ। ਚੋਣਾਂ ਦੇ ਵਿੱਚ ਲੋਕਾਂ ਨੂੰ ਦਿਖਾਉਣ ਵਾਸਤੇ ਕੁਝ ਨਹੀਂ ਵੀ ਅਸੀਂ ਤੁਹਾਨੂੰ ਪੰਜਾਂ ਸਾਲਾਂ 'ਚ ਦਿੱਤਾ ਕੀ ਆ। ਤੇ ਹੁਣ ਭਗਵੰਤ ਮਾਨ ਸਾਹਿਬ ਬੰਦੇ ਮਾਰ ਕੇ, ਗੈਂਗਸਟਰਾਂ ਦੇ ਨਾਮ ਤੇ ਬੰਦੇ ਮਾਰ ਕੇ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਆ ਵੀ ਲੋਕ ਖੁਸ਼ ਹੋ ਜਾਣਗੇ, ਸਾਨੂੰ ਵੋਟਾਂ ਪਾ ਦੇਣਗੇ। ਪਰ ਅਸਲ ਜਿਹੜੇ ਗੈਂਗ ਆ, ਐਮਐਲਏਆਂ ਦੀ ਛਤਰਛਾਇਆ ਦੇ ਹੇਠ ਪਲ ਰਹੇ ਆ। ਜਿਵੇਂ ਸੁਖਾਨੰਦ ਦੀ ਘਟਨਾ ਵਾਪਰੀ ਆ, ਬਾਘੇ ਪੁਰਾਣੇ ਦੇ ਕਈ ਪਿੰਡਾਂ 'ਚ ਇਸ ਤਰ੍ਹਾਂ ਦੀ ਗੈਂਗਵਾਰ ਹੋਈ ਆ ਤੇ ਆਏ ਦਿਨ ਹੁੰਦੀ ਆ। ਜਿਸ ਤਰ੍ਹਾਂ ਮੈਂ ਪਹਿਲਾਂ ਐਕਸਪਲੇਨ ਕੀਤਾ ਕਿ ਉਹਨਾਂ ਨੇ ਤਾਰਾਂ ਤੇ ਸੰਗਲ ਸਿੱਟ ਕੇ ਲਾਈਟ ਕੱਟੀ, ਪੰਦਰਾਂ ਵੀਹ ਘਰਾਂ ਦੇ ਘਰ ਭੰਨੇ। ਤੁਸੀਂ, ਤੁਹਾਡਾ ਚੈਨਲ ਪਹਿਲਾਂ ਵੀ ਗਿਆ, ਫੇਰ ਜਾਇਓ ਤੁਸੀਂ, ਸਾਰਾ ਪਿੰਡ ਸਹਿਮ ਦੇ ਵਿੱਚ ਆ ਕਿ ਕੋਈ ਪੁਲਿਸ ਨਹੀਂ, ਕੋਈ ਐਮਐਲਏ ਨਹੀਂ ਇੱਥੇ, ਜੋ ਜੋ ਮਰਜ਼ੀ ਆ ਕੇ ਕਰ ਜੇ। ਇਸ ਕਰਕੇ ਇਹ ਗੈਂਗ ਇਹਨਾਂ ਦੀ ਛਤਰਛਾਇਆ ਦੇ ਹੇਠ ਪਲ ਰਹੇ ਆ। ਇਹ ਝਾੜੂ ਸਰਕਾਰ ਨੇ, ਇਹ ਪਾਰਟੀ ਨੇ ਉਸੇ ਤਰ੍ਹਾਂ ਦੇ ਗੁੰਡੇ ਪਾਲੇ ਹੋਏ ਆ ਜਿਸ ਤਰ੍ਹਾਂ ਦੇ ਅਕਾਲੀ ਕਾਂਗਰਸ ਨੇ ਪਾਲੇ ਹੋਏ ਸੀ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਸਾਰੇ ਪੰਜਾਬ ਦੇ ਵਿੱਚ ਵਿਚਰਦੇ ਹੋ, ਤੁਹਾਡੀ ਜਥੇਬੰਦੀ ਪੂਰੇ ਪੰਜਾਬ 'ਚ ਕੰਮ ਕਰਦੀ ਆ। ਸਹੀ ਸਹੀ ਕੀ ਵਿਸ਼ਲੇਸ਼ਣ ਆ? ਪੰਜਾਬ ਸਰਕਾਰ, ਪੰਜਾਬ ਪੁਲਿਸ ਕਹਿੰਦੀ ਆ ਨਸ਼ੇ ਵੀ ਅਸੀਂ ਬਹੁਤ ਖਤਮ ਕਰਨ ਦੀ ਕਗਾਰ ਤੇ ਲੈ ਆਏ ਆ, ਗੁੰਡਾਗਰਦੀ ਵੀ, ਪਰ ਅਸਲੀ ਤਸਵੀਰ ਕੀ ਆ ਤੁਹਾਡੀ ਨਜ਼ਰ 'ਚ?
ਅਸੀਂ ਅੱਜ ਹੀ ਸਮਾਲਸਰ ਜਾ ਕੇ ਆਏ ਹਾਂ ਕਈ ਘਰਾਂ ਦੇ ਵਿੱਚ। ਕਈ ਘਰਾਂ ਦੀਆਂ ਔਰਤਾਂ ਨੇ ਸਾਨੂੰ ਇਹ ਕਿਹਾ ਕਿ ਛੋਟੇ ਛੋਟੇ ਜਵਾਕ ਚਿੱਟਾ ਲਾ ਰਹੇ ਆ ਤੇ ਚੇਨ ਚੱਲ ਰਹੀ ਆ। ਸਮਾਲਸਰ ਆ ਜੇ ਐਸਐਸਪੀ ਜਿਹੜਾ ਬੈਠਾ ਕਹਿੰਦਾ ਵੀ ਮੈਂ ਰੇਡ ਮਾਰੀ, ਮੈਂ ਆਹ ਆਪਰੇਸ਼ਨ ਚਲਾਇਆ। ਹੁਣ ਪਤਾ ਨਹੀਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦੇ ਵਿੱਚ ਪਹੁੰਚ ਚੁੱਕਿਆ। ਪਹਿਲਾ ਪੜਾਅ ਕੀ ਸੀ ਤੇ ਦੂਜਾ ਪੜਾਅ ਕੀ ਸੀ, ਲੋਕਾਂ ਨੂੰ ਪਤਾ ਹੀ ਨਹੀਂ। ਸਮਾਲਸਰ ਸ਼ਰੇਆਮ ਚਿੱਟਾ ਵਿਕਦਾ ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਪੁਲਿਸ ਹੱਥ ਹੀ ਨਹੀਂ ਪਾਉਂਦੀਗੀ। ਇਹਨਾਂ ਦੇ ਮੁਲਾਜ਼ਮ ਆਪ ਕਰਦੇ ਆ ਜਾ ਕੇ, ਜਿਹੜੀ ਸਾਨੂੰ ਖਬਰ ਮਿਲੀ ਆ। ਇਹ ਭੰਗ ਪੀ ਕੇ ਆਉਂਦੇ ਆ ਸਮਾਲਸਰ ਧਰਮਸ਼ਾਲਾ ਦੇ ਵਿੱਚ ਬਹਿ ਕੇ, ਠੀਕ ਹੈ। ਹੋਰ ਮੈਂ ਤੁਹਾਨੂੰ ਕੀ, ਸਮਾਲਸਰ ਚ ਚਿੱਟਾ ਵਿਕ ਰਿਹਾ, ਰਾਜਿਆਂ ਨੇ ਵਿਕ ਰਿਹਾ, ਕਈ ਪਿੰਡਾਂ ਦੇ ਵਿੱਚ ਵਿਕ ਰਿਹਾ, ਬੰਦ ਨਹੀਂ ਹੋਇਆਗਾ, ਚੇਨ ਬਣੀ ਹੋਈ ਆ, ਸ਼ਰੇਆਮ ਆ, ਕੋਈ ਲੁਕ ਛਿਪ ਕੇ ਨਹੀਂ ਹੈਗਾ। ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਪੁਲਿਸ ਜਿਹੜੇ ਅਸਲੀ ਗੁਰਗੇ ਆ ਨਾ, ਅਸਲੀ ਗੁਰਗੇ, ਉਹਨਾਂ ਨੂੰ ਨਹੀਂ ਫੜ ਰਹੀਗੀ। ਜੇ ਉਹਨਾਂ ਨੂੰ ਫੜੂਗੀ ਤਾਂ ਪਰਤਾਂ ਖੁੱਲਣਗੀਆਂ, ਪੋਲੀਟੀਕਲ ਪਾਰਟੀਆਂ ਤੱਕ ਇਹ ਗੱਲਾਂ ਜਿਹੜੀਆਂ ਜਾਣਗੀਆਂ। ਇਸ ਕਰਕੇ ਲੋਕ ਪੁਲਿਸ ਉਹਨਾਂ ਨੂੰ ਫੜਦੀ ਨਹੀਂਗੀ। ਦੂਸਰਾ ਜਿਹੜਾ ਭਗਵੰਤ ਮਾਨ ਨੇ ਰਾਹ ਫੜਿਆ ਹੋਇਆ, ਇਹ ਬਹੁਤ ਖਤਰਨਾਕ ਆ।
ਕਿਹੜਾ?
ਜਿਹੜਾ ਆਪਾਂ ਕਹਿੰਦੇ ਸੀਗੇ ਕਿ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਪੁਲਿਸ ਸਟੇਟ ਬਣਾਉਣ ਵਾਲੀ ਭਗਵੰਤ ਮਾਨ ਵੱਧ ਰਿਹਾ। ਹੁਣ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਕਿ ਜਿਹੜਾ ਗੈਂਗਸਟਰਾਂ ਨੂੰ ਫੜੂਗਾ, ਨਸ਼ੇ ਦੀ ਕੁਆਂਟੀਟੀ ਵੀ ਦੱਸਤੀ ਵੀ ਜਿਹੜਾ ਇੰਨੇ ਕਿਲੋ ਫੜ ਕੇ ਲਿਆਊਗਾ ਉਹਨੂੰ ਇੰਨੇ ਰੁਪਏ ਇਨਾਮ ਦੇਵਾਂਗੇ। ਪੰਜਾਬੀਆਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਖਾੜਕੂਵਾਦ ਜਿਹਨੂੰ ਕਿਹਾ ਜਾਂਦਾ, ਖਾੜਕੂਵਾਦ ਦਾ ਦੌਰ, ਉਸ ਦੌਰ ਦੇ ਵਿੱਚ ਪੁਲਿਸ ਨੇ ਫੀਤੀਆਂ ਲਵਾਉਣ ਵਾਸਤੇ, ਸਟਾਰ ਲਵਾਉਣ ਵਾਸਤੇ ਕਈ ਮੁੰਡਿਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ।
ਆਪਣੀ ਤਰੱਕੀ ਕਰਾਉਣ ਵਾਸਤੇ। ਐਸਐਚਓ ਡੀਐਸਪੀ ਤੇ ਡੀਐਸਪੀ ਐਸਐਸਪੀ ਬਣੇ ਸੀ ਉਸ ਦੌਰ ਦੇ ਵਿੱਚ। ਕੀ ਹੁਣ ਜੇ ਇੱਕ ਆਈਓ ਨੂੰ ਇਹ ਰੱਖਿਆ ਭਗਵੰਤ ਮਾਨ ਨੇ ਵੀ ਜੇ ਉਹ ਸਜ਼ਾ ਕਰਾਊਗਾ ਲਾਜ਼ਮੀ ਕਿਸੇ ਨਸ਼ਾ ਤਸਕਰ ਨੂੰ ਤੇ ਉਹਨੂੰ ਚਾਲੀ ਹਜ਼ਾਰ ਰੁਪਇਆ ਦਿੱਤਾ ਜਾਊਗਾ, ਤੇ ਜਿਹਨੂੰ ਚਾਲੀ ਹਜ਼ਾਰ ਦਿਖਦਾ ਉਹ ਕੀ ਕੀ ਹੱਥਕੰਡੇ ਨਹੀਂ ਵਰਤੂਗਾ ਕਿਸੇ ਨਿਰਦੋਸ਼ ਨੂੰ ਫਸਾਉਣ ਵਾਸਤੇ, ਕਿਸੇ ਗੈਂਗਸਟਰ ਨੂੰ ਕਹਿ ਕੇ ਮਾਰਨ ਦੇ ਵਿੱਚ ਕਿ ਮੈਂ ਨਾਮ ਲੈਣਾ, ਉਹ ਕੀ ਕੀ ਹੱਥਕੰਡੇ ਨਹੀਂ ਵਰਤੂਗਾ। ਜਿਹੜੀ ਪੁਲਿਸ ਪਹਿਲਾਂ ਬਦਨਾਮ ਆ ਕਿ ਗਰੀਬ ਦੀ ਚਮੜੀ ਦੇਣ ਲੱਗੇ, ਗਰੀਬ ਤੇ ਪਰਚਾ ਪਾਉਣ ਲੱਗੇ ਇਹਨਾਂ ਨੇ ਕੁਝ ਨਹੀਂ ਦੇਖਣਾਗਾ, ਆਮ ਬੰਦੇ ਨੂੰ ਕੁੱਟ-ਕੁੱਟ ਕੇ ਦੂਹਰਾ ਕਰ ਦਿੰਦੇ ਆ। ਜੱਜ ਦੇ ਸਾਹਮਣੇ ਪੇਸ਼ ਕਰਨਾ ਹੁੰਦਾ ਤਾਂ ਹਮੇਸ਼ਾ ਹੀ ਇਹ ਹੁੰਦਾ, ਇੱਕ ਲਿਕ ਲੱਤ ਤੋਂ ਬੰਦੇ ਤੋਂ ਤੁਰਿਆ ਨਹੀਂ ਜਾਂਦਾ ਹੈਗਾ, ਕਿਉਂਕਿ ਉਹਨੂੰ ਫੜ ਕੇ ਸਾਰੀ ਰਾਤ ਜਿਹੜਾ ਕੁਟਾਪਾ ਪੁਲਿਸ ਨੇ ਚਾੜਿਆ ਹੁੰਦਾ। ਜਿਹੜੀ ਪੁਲਿਸ ਇਹਨਾਂ ਕੰਮਾਂ ਦੇ ਵਿੱਚ ਬਦਨਾਮ ਆ ਤੇ ਉਸ ਪੁਲਿਸ ਨੂੰ ਇਨਾਮਾਂ ਦੀ ਪੇਸ਼ਕਸ਼ ਕਰਨੀ ਜਿਨ੍ਹਾਂ ਦਾ ਤਨਖਾਹਾਂ ਨਾਲ ਬੱਬਰ ਨਹੀਂ ਭਰਦਾਗਾ, ਤੇ ਹੁਣ ਉਹਨਾਂ ਨੂੰ ਹੋਰ ਇਨਾਮ ਭਗਵੰਤ ਮਾਨ ਦੇਣ ਲੱਗਿਆ ਹੋਇਆ। ਇਹੀ ਅਸੀਂ ਪਹਿਲਾਂ ਕਹਿ ਰਹੇ ਸੀਗੇ ਕਿ ਸਰਕਾਰ ਪੰਜਾਬ ਨੂੰ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਰਹੀ ਹੈ ਤੇ ਪੁਲਿਸ ਸਟੇਟ ਪੰਜਾਬ ਬਣਦਾ ਜਾ ਰਿਹਾ ਹੈਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਘਾਤਕ ਮਾਹੌਲ ਜਿਹੜਾ ਬਣਨਾ।
ਮੇਰਾ ਇੱਕ ਲਾਸਟ ਸਵਾਲ ਆ ਵੀ ਜਿੱਦਾਂ ਦਾ ਮਾਹੌਲ ਆ, ਪੁਲਿਸ ਇਹ ਕਹਿੰਦੀ ਆ, ਸਰਕਾਰ ਕਹਿੰਦੀ ਆ ਵੀ ਜੇ ਤਾਂ ਅਸੀਂ ਐਕਸ਼ਨ ਨਹੀਂ ਲੈਂਦੇ ਤੇ ਜਥੇਬੰਦੀਆਂ ਵਾਲੇ ਕਹਿੰਦੇ ਆ ਕੁਝ ਨਹੀਂ ਕਰਦੇ, ਜੇ ਅਸੀਂ ਐਕਸ਼ਨ ਲੈਂਦੇ ਆ ਤਾਂ ਕਹਿੰਦੇ ਆ ਵੀ ਇਹ ਧੱਕਾ ਕਰ ਰਹੇ ਨੇ, ਫਿਰ ਕਿਵੇਂ ਕੀ ਕੀਤਾ ਜਾਣਾ ਚਾਹੀਦਾ?
ਇਹ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ। ਪੁਲਿਸ ਨੂੰ ਅਦਾਲਤ ਬਣਨ ਦਾ ਅਧਿਕਾਰ ਕਿਸੇ ਨੇ ਨਹੀਂ ਦਿੱਤਾਗਾ। ਜਿਹੜੇ ਇਨਸਾਫ ਦੀ ਮੰਗ ਕਰਦੇ ਆ ਉਹਨਾਂ ਨੇ ਇਹ ਨਹੀਂ ਕਿਹਾ ਹੁਣ ਤੁਸੀਂ ਜੱਜ ਬਣ ਜਾਓ। ਤੁਸੀਂ ਅਦਾਲਤਾਂ ਕਾਹਦੇ ਵਾਸਤੇ ਬਣਾਈਆਂ ਹੋਈਆਂ? ਫਿਰ ਬੰਦ ਕਰ ਦਿਓ ਅਦਾਲਤਾਂ, ਅਦਾਲਤਾਂ ਬੰਦ ਕਰ ਦਿਓ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਇਹਨਾਂ ਦੇ ਦਰਵਾਜ਼ਿਆਂ ਨੂੰ ਤਾਲੇ ਲਾ ਦਿਓ, ਪੁਲਿਸ ਨੂੰ ਬਣਾ ਦਿਓ, ਫਿਰ ਸਾਰਾ ਕੁਝ ਪੁਲਿਸ ਨਹੀਂ ਸਾਰਾ ਕੁਝ ਤੈਅ ਕਰਨਾ। ਪੁਲਿਸ ਨੂੰ ਸਾਰਾ ਕੁਝ ਤੈਅ ਕਰਨ ਦਾ ਕਦੇ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਹੈਗਾ। ਜੋ ਪੁਲਿਸ ਦਾ ਕੰਮ ਆ ਪੁਲਿਸ ਉਹ ਕਰੇ। ਪੁਲਿਸ ਨੇ ਐਫ ਆਈ ਆਰ ਦਰਜ ਕਰਨੀ ਆ, ਦੋਸ਼ੀ ਜਾਂ ਨਿਰਦੋਸ਼ ਆ ਪੁਲਿਸ ਨੇ ਉਹਨੂੰ ਫੜਨਾ, ਉਹਦਾ ਦੋਸ਼ ਹੈ ਕਿ ਨਹੀਂ ਹੈ ਇਹ ਅਦਾਲਤ ਨੇ ਦੇਖਣਾ, ਪਰ ਇਹ ਸਾਰਾ ਕੰਮ ਪੁਲਿਸ ਕਰ ਰਹੀ ਹੈ। ਕਿੰਨੇ ਗੈਂਗਸਟਰਾਂ ਦੀਆਂ ਕਹਾਣੀਆਂ ਸਾਹਮਣੇ ਆ ਗਈਆਂ ਕਿ ਉਹਨੂੰ ਫੜਿਆ, ਠੀਕ ਆ, ਹੁਣ ਜਿਹੜਾ ਕਬੱਡੀ ਪ੍ਰਮੋਟਰ ਮਾਰਿਆ ਗਿਆ।
ਨਹੀਂ, ਪਿਛਲੇ ਪਿਛਲੇ ਲਗਭਗ ਛੇ ਕੁ ਮਹੀਨਿਆਂ ਦੇ ਵਿੱਚ ਤਕਰੀਬਨ ਰੋਜ਼ਾਨਾ ਹੀ ਇੱਕ ਜਾਂ ਦੋ ਜਾਂ ਤਿੰਨ ਜਿਹੜੇ ਪੁਲਿਸ ਐਨਕਾਊਂਟਰ, ਪੁਲਿਸ ਮੁਕਾਬਲੇ ਪੰਜਾਬ 'ਚ ਕੀਤੇ ਜਾਂਦੇ ਨੇ। ਪੁਲਿਸ ਹਮੇਸ਼ਾ ਇੱਕ ਤਰ੍ਹਾਂ ਦੀ ਗੱਲ ਦੱਸਦੀ ਆ ਵੀ ਇਹਨਾਂ ਨੂੰ ਅਸੀਂ ਇਹਨਾਂ ਦੇ ਦੱਬੇ ਹੋਏ ਹਥਿਆਰ ਕੱਢਣ ਲਈ ਲੈ ਕੇ ਗਏ, ਉੱਥੇ ਇਹਨਾਂ ਨੇ ਸਾਡੇ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਜਵਾਬੀ ਫਾਇਰਿੰਗ ਕੀਤੀ ਤੇ ਇਹ ਮਾਰੇ ਗਏ। ਇਹ ਜੋ ਸਾਰਾ ਚੱਲ ਰਿਹਾ ਇਹ ਤੁਹਾਨੂੰ ਕਿੱਦਾਂ ਲੱਗਦਾ?
ਦੇਖੋ, ਜਨਵਰੀ 'ਚ ਹੀ ਨੌ ਘਟਨਾਵਾਂ ਵਾਪਰ ਗਈਆਂ। ਕੱਲੀ ਜਨਵਰੀ ਇਸ ਸਾਲ ਦੇ ਪਹਿਲੇ ਮਹੀਨੇ ਦੇ ਵਿੱਚ ਨੌ ਝੂਠੇ ਪੁਲਿਸ ਮੁਕਾਬਲੇ ਪੁਲਿਸ ਬਣਾ ਚੁੱਕੀ ਆ, ਖਪਾ ਚੁੱਕੀ ਆ ਬੰਦਿਆਂ ਨੂੰ। ਇਹ ਦੇਖੋ ਉਹੀ ਥਿਊਰੀ ਆ ਜਿਹੜਾ ਖਾੜਕੂਵਾਦ ਦਾ ਦੌਰ ਕਹਿ ਕੇ ਪੁਲਿਸ ਨੇ ਥਿਊਰੀ ਵਰਤੀ ਸੀ ਨਾ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਬਣਾਉਣੀਆਂ ਕਿ ਬੰਦਾ ਫੜਿਆ ਲੈ ਕੇ ਚੱਲੇ ਸੀ, ਉਹ ਪੁਲਿਸ ਦੀ ਗ੍ਰਿਫਤ ਚੋਂ ਨਿਕਲ ਗਿਆ। ਹੁਣ ਜਿਹੜਾ ਕਬੱਡੀ ਪ੍ਰਮੋਟਰ ਮਾਰਿਆ ਗਿਆ ਸੀ ਆ ਪਿਛਲੇ ਦਿਨਾਂ ਦੇ ਵਿੱਚ, ਉਹਦਾ ਜਿਹੜਾ ਕਾਤਲ ਸੀ, ਹਾਂ ਉਹਦਾ ਜਿਹੜਾ ਕਾਤਲ ਸੀਗਾ, ਕਾਤਲ ਕਹਿ ਕੇ ਇੱਕ ਬੰਦਾ ਮਾਰਤਾ ਪੁਲਿਸ ਨੇ। ਕਹਿੰਦੇ ਉਹਨੂੰ ਉਹਨੂੰ ਅਸੀਂ ਫੜਿਆ ਸੀਗਾ, ਫੜਿਆ ਤੇ ਉਹਦੇ ਉਹਨੇ ਕੋਈ ਸ਼ਿਕਾਇਤ ਕੀਤੀ ਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ, ਹਵਾਲਾਤ ਚੋਂ ਅਸੀਂ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਾਹ 'ਚ ਉਹ ਭੱਜ ਗਿਆ। ਇਹ ਕਿਸ ਤਰ੍ਹਾਂ ਹੋ ਜਾਊਗਾ? ਰਾਹ 'ਚੋਂ ਭੱਜ ਗਿਆ ਤੇ ਉਹਦੇ ਸਾਨੂੰ ਗੋਲੀ ਮਾਰਨੀ ਪਈ। ਪਹਿਲਾਂ ਜ਼ਖਮੀ ਕੀਤਾ ਤੇ ਦੂਰੀ ਵਾਰੀ ਫੇਰ ਭੱਜਣ ਦੀ ਕੋਸ਼ਿਸ਼ ਕੀਤੀ, ਸਾਨੂੰ ਮਾਰਨਾ ਪਿਆ। ਇਹ ਪੰਜਾਬ ਦਾ ਬੱਚਾ ਵੀ ਇਸ ਗੱਲ ਨੂੰ ਸਮਝ ਸਕਦਾ ਕਿ ਪੁਲਿਸ ਵਿੱਚ ਝੂਠੀ ਹੈ, ਪੁਲਿਸ ਦੰਭ ਕਰ ਰਹੀ ਹੈ, ਪੁਲਿਸ ਲੋਕਾਂ ਨੂੰ ਝੂਠ ਬੋਲ ਰਹੀ ਹੈ। ਇਹ ਕੁਝ ਪੰਜਾਬ ਦੇ ਵਿੱਚ ਹੋਰ ਘਟਨਾਵਾਂ ਜਿਹੜੀਆਂ ਵਧਣੀਆਂ, ਅਸੀਂ ਇਹਨੂੰ ਇਸੇ ਤਰੀਕੇ ਨਾਲ ਦੇਖਦੇ ਹਾਂ ਕਿ ਗੈਂਗਸਟਰਾਂ ਦੇ ਨਾਮ ਤੇ ਪੰਜਾਬ ਪੁਲਿਸ ਪੰਜਾਬੀ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਨ ਜਾ ਰਹੀ ਆ, ਹੋਰ ਜ਼ਿਆਦਾ ਪਹਿਲਾਂ ਵੀ ਕਰ ਰਹੀ ਹੈ, ਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਪੁਲਿਸ ਨੂੰ ਕਿਤੇ ਵੀ ਵਾਧੂ ਅਧਿਕਾਰ ਦੇਣ ਦਾ ਸਮਰਥਨ ਅਸੀਂ ਨਹੀਂ ਕਰਦੇਗੇ। ਜੋ ਪੁਲਿਸ ਦਾ ਕੰਮ ਹੈ ਇਹਨੂੰ ਉਹ ਕਰਨਾ ਚਾਹੀਦਾ, ਜੱਜ ਨਹੀਂ ਪੁਲਿਸ ਨੂੰ ਬਣਨਾ ਚਾਹੀਦਾ।
ਇੱਕ ਹੋਰ ਬਹੁਤ ਵੱਡੀ ਗੱਲ ਕਰਮਜੀਤ ਜੀ ਆਈ, ਪਿਛਲੇ ਦਿਨਾਂ 'ਚ ਪੱਤਰਕਾਰਾਂ ਤੇ ਪਰਚੇ ਹੋਏ, ਆਰਟ ਐਕਟਿਵਿਸਟਾਂ ਤੇ ਪਰਚੇ ਹੋਏ ਨੇ, ਉਹਦਾ ਵੱਡਾ ਵਿਰੋਧ ਵੀ ਪਿਛਲੇ ਦਿਨਾਂ ਤੋਂ ਹੋਇਆ। ਇਧਰ ਪਰਚੇ ਪੈ ਰਹੇ ਨੇ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਉੱਪਰ ਛੱਬੀ ਜਨਵਰੀ ਨੂੰ ਭਰੇ ਇਕੱਠ ਦੇ ਵਿੱਚ ਦੋਸ਼ ਲੱਗਦਾ ਵੀ ਤੀਹ ਲੱਖ ਰਿਸ਼ਵਤ ਖਾ ਕੇ ਇਹਨੇ ਪ੍ਰਧਾਨ ਬਣਾਇਆ। ਉਹਦੇ ਤੇ ਅਜੇ ਤੱਕ ਨਾ ਭਗਵੰਤ ਮਾਨ ਸਾਹਿਬ ਬੋਲੇ ਨੇ, ਨਾ ਆਮ ਆਦਮੀ ਪਾਰਟੀ ਬੋਲੀ ਆ। ਇਹ ਕੀ ਆ?
ਦੇਖੋ, ਇਹ ਪਹਿਲਾਂ ਹੀ ਅਸੀਂ ਤਾਂ ਉਦੋਂ ਹੀ ਕਿਹਾ ਸੀ ਜਦੋਂ ਇਹ ਆ ਪਾਰਟੀ ਸੱਤਾ ਦੇ ਵਿੱਚ ਵੜਨ ਤੋਂ ਪਹਿਲਾਂ, ਜਦੋਂ ਇਸ ਪਾਰਟੀ ਦਾ ਗਠਨ ਹੋਇਆ ਸੀ, ਅਸੀਂ ਉਦੋਂ ਹੀ ਕਿਹਾ ਕਿ ਨਾ ਤਾਂ ਇਹਨਾਂ ਦਾ ਬੀਜੇਪੀ, ਕਾਂਗਰਸ, ਆਰਐਸ ਅਕਾਲੀਆਂ ਨਾਲੋਂ ਕੋਈ ਵਿਚਾਰਾਂ ਦਾ ਵਖਰੇਵਾ ਹੈਗਾ, ਨਾ ਇਹਨਾਂ ਦੀ ਕੋਈ ਆਪਦੀ ਕੋਈ ਵਿਚਾਰਧਾਰਾ ਹੈਗੀ ਆ। ਇਹ ਉਹਨਾਂ ਪਾਰਟੀਆਂ ਵਰਗੀ ਇੱਕ ਪਾਰਟੀ ਹੈ। ਉਹਨਾਂ ਪਾਰਟੀਆਂ ਦੇ ਵਿੱਚ ਲੋਕ ਆਉਂਦੇ ਸੀ ਕੁਰਸੀ ਦੇ ਲਾਲਚ ਵਾਸਤੇ, ਪੈਸਾ ਬਣਾਉਣ ਵਾਸਤੇ, ਉਹਦੇ ਵਾਸਤੇ ਇਸ ਪਾਰਟੀ ਦੇ ਵਿੱਚ ਆਉਂਦੇ ਆ। ਇਹਦਾ ਕੋਈ ਫਰਕ ਨਹੀਂਗਾ ਜਿਹੜੇ ਇਹਦੇ ਵਿੱਚ ਕੰਮ ਕਰਦੇ ਆ। ਤੀਹ ਲੱਖ ਵਾਲੀ ਤਾਂ ਇੱਕ ਗੱਲ ਸਾਹਮਣੇ ਆ ਗਈ ਆ, ਇਸ ਤਾਂ ਕਰੋੜਾਂ ਰੁਪਈਆਂ ਦਾ ਘਪਲਾ। ਕੱਲੇ ਕੱਲੇ ਐਮਐਲਏ ਦਾ ਲੋਕਾਂ ਕੋਲੇ ਉਂਗਲਾਂ ਦੇ ਹਿਸਾਬ ਆ, ਪਿੰਡਾਂ ਦੇ ਲੋਕਾਂ ਕੋਲੇ, ਕਿ ਉਹਨਾਂ ਦੇ ਇਲਾਕੇ ਦੇ ਐਮਐਲਏ ਨੇ ਕਿੰਨਾ ਪੈਸਾ ਬਣਾਇਆ।
ਸਰਪੰਚੀ ਦੀਆਂ ਚੋਣਾਂ 'ਚ ਵੀ ਦੋਸ਼ ਲੱਗੇ ਵੀ ਸਰਪੰਚੀਆਂ ਵੇਚੀਆਂ, ਹੋਰ ਹੋਰ ਟਿਕਟਾਂ ਵੇਚਣ ਦੇ ਦੋਸ਼ ਲੱਗਦੇ ਰਹੇ ਨੇ।
ਹਾਂ, ਦੇਖੋ, ਇਹ 'ਚ ਆਪਾਂ ਨੂੰ ਕੋਈ ਹੈਰਾਨੀ ਵੀ ਨਹੀਂ ਹੋਣੀ ਚਾਹੀਦੀ। ਇਹ ਕੋਈ ਇਨਕਲਾਬੀ ਥੋੜੀ ਹੈਗੇ, ਇਹ ਕੋਈ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਥੋੜੀ ਹੈਗੇ ਆ। ਜਿਹੜੀ ਚੀਜ਼ ਇਹਨਾਂ ਨੂੰ ਬੇਈਮਾਨੀ ਕਰਨ ਤੋਂ ਰੋਕੇ, ਜਿਹੜੀ ਚੀਜ਼ ਇਹਨਾਂ ਨੂੰ ਗਲਤ ਕੰਮ ਕਰਨ ਤੋਂ ਰੋਕੇ, ਇਹਨਾਂ ਨੇ ਤਾਂ ਪੂਰਾ ਨੰਗੇ ਚਿੱਟੇ ਰੂਪ 'ਚ ਸਾਹਮਣੇ ਆਏ ਹੋਏ ਆ। ਹੁਣ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਚਲੋ ਲੋਕਾਂ ਨੂੰ ਇੱਕ ਭੁਲੇਖਾ ਸੀਗਾ, ਇਹਨਾਂ ਪੰਜਾਂ ਸਾਲਾਂ ਵਿੱਚ ਲੋਕਾਂ ਦਾ ਭੁਲੇਖਾ ਉਹ ਵੀ ਨਿਕਲ ਗਿਆ, ਤੇ ਅੱਗੇ ਲੋਕਾਂ ਨੂੰ ਸੰਘਰਸ਼ ਦੀ ਟੇਕ ਰੱਖਣੀ ਚਾਹੀਦੀ ਆ। ਇਹ ਪਾਰਟੀ ਦੂਜੀਆਂ ਪਾਰਟੀਆਂ ਵਰਗੀ ਹੀ ਇੱਕ ਪਾਰਟੀ ਆ। ਤੇ ਫਿਰ ਅਸੀਂ ਇਹ ਸੱਦਾ ਦੇਵਾਂਗੇ ਕਿ ਅਸੀਂ ਇੱਕ ਜਿਹੜੀ ਇਹ ਲੜਾਈ ਸ਼ੁਰੂ ਕੀਤੀ ਆ, ਮਹਿਜ ਇਹ ਸੁਖਾਨੰਦ ਚ ਵਾਪਰੇ ਇਸ ਕਾਂਡ ਦੇ ਖਿਲਾਫ ਲੜਾਈ ਨਹੀਂ ਹੈਗੀ, ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਗੈਂਗਵਾਰ ਹੋ ਰਹੀ ਆ ਤੇ ਅਸਲ ਜਿਹੜੇ ਗੈਂਗ ਗੁੰਡਾਗਰਦੀ ਕਰ ਰਹੇ ਆ, ਪੁਲਿਸ ਦੀ ਛਤਰ ਛਾਇਆ ਦੇ ਹੇਠ ਪਲ ਰਹੇ ਆ, ਤੇ ਪੁਲਿਸ ਇਹਨਾਂ ਗੈਂਗਸਟਰਾਂ ਦੇ ਨਾਮ ਤੇ ਹੀ ਆਮ ਲੋਕਾਂ ਦਾ ਘਾਣ ਕਰ ਰਹੀ ਆ, ਉਹਦਾ ਵੀ ਵਿਰੋਧ ਕਰਨਾ ਸੀ। ਤੇ ਅਸਲ ਜਿਹੜੀ ਗੈਂਗਵਾਰ ਹੋ ਰਹੀ ਆ ਉਹਦੇ ਵੀ ਖਿਲਾਫ ਜਿਹੜੀ ਲੜਾਈ ਜਿਹੜੀ ਆ ਉਹ ਅਸੀਂ ਸ਼ੁਰੂ ਕੀਤੀ ਆ। ਦੋ ਫਰਵਰੀ ਨੂੰ ਸਮਾਲਸਰ ਥਾਣੇ ਦੇ ਬਾਹਰ ਅਸੀਂ ਧਰਨਾ ਲਾਉਣ ਜਾ ਰਹੇ ਆ। ਸਾਡੀ ਇਹ ਮੰਗ ਆ ਕਿ ਜਿਹੜੇ ਤਿੰਨ ਰਹਿੰਦੇ ਦੋਸ਼ੀ ਆ ਸੁਖਾਨੰਦ ਦੇ ਵਿੱਚ ਜਿਹੜਾ ਕਤਲਕਾਂਡ ਹੋਇਆ ਚੀਦੇ ਪਿੰਡ ਦੇ ਆ, ਉਹਨਾਂ ਨੂੰ ਫੜਿਆ ਜਾਵੇ, ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਜਿਹੜੇ ਅਣਪਛਾਤੇ ਸੀਗੇ ਉਹਨਾਂ ਨੂੰ ਫੜ ਕੇ ਤਫਤੀਸ਼ ਕਰਕੇ ਉਹਨਾਂ ਦੇ ਗੈਂਗ ਤੱਕ ਪਹੁੰਚਿਆ ਜਾਵੇ, ਉਹਨੇ ਕਿ ਤਾਂ ਕਿ ਉਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਹੋਈਆਂ।
ਨਹੀਂ, ਪੁਲਿਸ ਦੀ ਪਹੁੰਚ ਤੋਂ ਹੀ ਉਹ ਦੂਰ ਨੇ ਕਿ ਪੁਲਿਸ ਕਿਸੇ ਦਬਾਅ 'ਚ ਜਾਂ ਕਿਸੇ ਹੋਰ ਕਾਰਨ ਕਰਕੇ ਨਹੀਂ ਫੜ ਰਹੀ?
ਦੇਖੋ, ਅਸੀਂ ਐਸਐਸਪੀ ਸਾਹਿਬ ਨੂੰ ਮਿਲੇ, ਐਸਐਸਪੀ ਸਾਹਿਬ ਕਹਿੰਦੇ ਵੀ ਤੁਸੀਂ ਡੀਐਸਪੀ ਕੋਲੇ ਜਾਓ, ਇਹ ਉਹਦਾ ਕੰਮ ਆ। ਡੀਐਸਪੀ ਸਾਹਿਬ ਕੋਲੇ ਆਏ, ਉਹ ਕਹਿੰਦੇ ਐਸਐਚਓ ਕੋਲੇ ਜਾਓ। ਐਸਐਚਓ ਸਾਹਿਬ ਕੋਲੇ ਗਏ, ਐਸਐਚਓ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਭਜਾਉਂਦੇ ਆ, ਕੋਈ ਨਹੀਂ। ਅਸੀਂ ਕਿਹਾ ਵੀ ਭਜਾਉਣ ਦਾ ਕੀ ਮਤਲਬ ਹੋਇਆ? ਚੀਦੇ ਵਾਲੇ ਜਿਹੜੇ ਨਹੀਂ ਫੜੇ ਗਏ ਵੀ ਭਜਾਉਣ ਦਾ ਕੀ ਮਤਲਬ ਹੋਇਆ, ਅਰੈਸਟ ਕਰੋ ਉਹਨਾਂ ਨੂੰ। ਕਹਿੰਦੇ ਨਹੀਂ ਨਹੀਂ ਅਰੈਸਟ ਹੀ ਕਰਾਂਗੇ। ਇਹ ਤੋਂ ਸਾਫ਼ ਤਾਂ ਸਾਫ਼ ਆ ਕਿ ਪੁਲਿਸ ਹੀ ਉਹਨਾਂ ਨੂੰ ਦੱਸ ਰਹੀ ਆ। ਰੇਡ ਮਾਰਨ ਤੋਂ ਪਹਿਲਾਂ ਪੁਲਿਸ ਕਹਿੰਦੀ ਵੀ ਹੁਣ ਤੁਸੀਂ ਆਸੇ-ਪਾਸੇ ਹੋ ਜਾਓ, ਤਾਂ ਕਿ ਪੁਲਿਸ ਨੂੰ ਜਿਹੜੇ ਪੈਸੇ ਛਕਾਏ ਹੋਏ ਆ, ਅਸੀਂ ਇਹ ਸ਼ਰੇਆਮ ਗੱਲ ਕਹਿੰਦੇ ਆ ਕਿ ਸਮਾਲਸਰ ਤੇ ਬਾਘੇ ਦੀ ਪੁਲਿਸ ਨੇ ਪੈਸੇ ਖਾਦੇ ਆ। ਇਹ ਸ਼ਰੇਆਮ ਪੈਸੇ ਖਾ ਕੇ ਜਿਹੜੇ ਦੋਸ਼ੀਆਂ ਦੀ ਤਰਫਦਾਰੀ ਕਰ ਰਹੇ ਆ ਤੇ ਐਮਐਲਏ ਦਾ ਸਾਥ ਆ ਉਹਦੇ ਵਿੱਚ। ਤੇ ਇਹ ਖਤਰਨਾਕ ਜਿਹੜਾ ਵਰਤਾਰਾ, ਇਹਨੂੰ ਰੋਕਣ ਵਾਸਤੇ ਅਸੀਂ ਅਪੀਲ ਕਰਦੇ ਹਾਂ ਕਿ ਆਮ ਲੋਕ ਸਾਡਾ ਸਾਥ ਦੇਣ। ਦੋ ਫਰਵਰੀ ਨੂੰ ਸਮਾਲਸਰ ਥਾਣੇ ਦੇ ਬਾਹਰ ਨੌਜਵਾਨ ਭਾਰਤ ਸਭਾ ਦੇ ਖਿਲਾਫ ਧਰਨਾ ਲਾਉਣ ਜਾ ਰਹੀ ਹੈ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਕਤਲ ਹੋਇਆ ਸੀ ਐਮਐਲਏ ਦੇ ਪਿੰਡ ਔਰ ਉਸ ਤੋਂ ਬਾਅਦ ਅਜੇ ਤੱਕ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿਹੜੇ ਜ਼ਿੰਮੇਵਾਰ ਵਿਅਕਤੀ ਸੀ, ਜਿਨ੍ਹਾਂ ਤੇ ਦੋਸ਼ ਲੱਗੇ, ਪਰਚੇ ਹੋਏ, ਉਹਨਾਂ ਚੋਂ ਕਾਫੀ ਸਾਰੇ ਗ੍ਰਿਫਤਾਰ ਨਹੀਂ ਕੀਤੇ ਗਏ। ਇਹਨਾਂ ਦੇ ਦੋਸ਼ ਵੱਡੇ ਨੇ ਔਰ ਇਹ ਜਿਹੜਾ ਧਰਨਾ ਸਮਾਲਸਰ ਦੇ ਵਿੱਚ ਲਾਉਣ ਜਾ ਰਹੇ ਨੇ, ਇਸ ਸੰਬੰਧੀ ਅਸੀਂ ਜਿਹੜੇ ਐਮਐਲਏ ਸਾਹਿਬ ਹੈ ਬਾਘਾ ਪੁਰਾਣਾ ਦੇ, ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੇ ਸਮਾਲਸਰ ਦੇ ਐਸਐਚਓ ਆ, ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਬੰਦੇ ਆਖਰ ਕਿਉਂ ਨਹੀਂ ਫੜੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।
ਸਰ, ਐਸਐਚਓ ਸਮਾਲਸਰ ਜਸਬੀਰ ਸਿੰਘ ਜੀ ਗੱਲ ਕਰ ਰਹੇ ਹੋ ਜੀ?
ਜੀ।
ਸ਼੍ਰੀਮਾਨ ਜੀ, Live Sach TV ਤੋਂ ਗੱਲ ਕਰ ਰਹੇ ਹਾਂ ਜੀ, ਡਾਕਟਰ ਬਖਸ਼ੀਸ਼ ਆਜ਼ਾਦ।
ਹਾਂਜੀ ਬਾਈ ਜੀ।
ਹਾਂ ਸ਼੍ਰੀਮਾਨ ਜੀ, ਤੁਹਾਡਾ ਪੱਖ ਲੈਣਾ ਸੀਗਾ। ਇਹ ਸੁਖਾਨੰਦ ਪਿੰਡ ਦੇ ਵਿੱਚ ਕੁਝ ਟਾਈਮ ਪਹਿਲਾਂ ਇੱਕ ਕਤਲ ਹੋਇਆ ਸੀਗਾ। ਉਸ ਮਾਮਲੇ ਦੇ ਵਿੱਚ ਸਾਡੇ ਚੈਨਲ ਦੇ ਉੱਪਰ ਕੁਝ ਜਥੇਬੰਦੀਆਂ ਨੇ ਆਪਦੀ ਗੱਲ ਰੱਖੀ ਆ, ਉਹ ਕਹਿੰਦੇ ਕਿ ਕੁਝ ਬੰਦੇ ਫੜੇ ਨਹੀਂ ਗਏ। ਕੀ ਮਾਮਲਾ ਜੀ ਉਹ?
ਇਹਦੇ ਨਾ ਮੇਰਾ ਖਿਆਲ ਮੇਰੇ ਆਉਣ ਤੋਂ ਪਹਿਲਾਂ ਦਾ ਮੈਟਰ ਦਰਜ ਆ। ਇਸ 'ਚ ਸੱਤ ਬੰਦੇ ਸ਼ਾਇਦ ਅਰੈਸਟ ਹੋਏ ਆ।
ਹਾਂਜੀ।
ਬਾਕੀ ਜਿਹੜੇ ਰਹਿੰਦੇ ਉਹਨਾਂ ਦੇ ਮੈਂ ਵੀ ਖੁਦ ਵੀ ਰੇਡ ਕੀਤੇ ਆ, ਉਹ ਨਹੀਂ ਬੰਦੇ ਮਿਲੇ ਨਹੀਂ, ਆਸੇ ਪਾਸੇ ਭੱਜੇ ਹੋਏ। ਸਾਡੀ ਕੋਸ਼ਿਸ਼ ਹੰਡਰਡ ਪਰਸੈਂਟ ਹੀ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ, ਜਦੋਂ ਮਿਲ ਗਏ ਗ੍ਰਿਫਤਾਰ ਕਰਾਂਗੇ ਜੀ।
ਹਾਂਜੀ ਇਹ ਦੋ ਤਰੀਕ ਨੂੰ ਇੱਥੇ ਸਮਾਲਸਰ ਥਾਣੇ ਦੇ ਅੱਗੇ ਕੁਝ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਔਰ ਉਹ ਕਹਿੰਦੇ ਕਿ ਪੁਲਿਸ ਉਹਨਾਂ ਦਾ ਪਰਚੇ ਚੋਂ ਨਾਂ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਕੋਈ ਇਦਾਂ ਦੀ ਗੱਲ ਹੈ ਜੀ?
ਨਾ ਜੀ ਨਾ, ਕਤਲ ਚੋਂ ਸਾਨੂੰ ਅਸੀਂ ਨਾ ਕੱਢਣ ਦੀ ਕੌਣ ਹੁੰਦੇ ਜੀ ਕੱਢਣ ਵਾਲੇ।
ਠੀਕ ਹੈ ਜੀ। ਇੱਕ ਉਹਨਾਂ ਦਾ ਹੋਰ ਸੀਗਾ, ਉਹ ਕਹਿੰਦੇ ਜਦੋਂ ਅਸੀਂ ਗੱਲਬਾਤ ਕਰਨ ਜਾਂਦੇ ਹਾਂ ਤਾਂ ਸਾਡੇ ਨਾਲ ਠੀਕ ਵਰਤਾਓ, ਠੀਕ ਤਰੀਕੇ ਨਾਲ ਗੱਲ ਨਹੀਂ ਕੀਤੀ ਜਾਂਦੀ।
ਹਾਂ, ਮੇਰੇ ਕੋਲ ਤਾਂ ਅੱਧਾ ਘੰਟਾ ਬਹਿ ਕੇ ਗਏ ਜੀ ਇਹ, ਮੇਰੇ ਅੱਧੇ ਘੰਟੇ ਤੋਂ ਜ਼ਿਆਦਾ ਬਹਿ ਕੇ ਗਏ ਜੀ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਚਲੋ ਠੀਕ ਹੈ ਐਸਐਚਓ ਸਾਹਿਬ, ਤੁਹਾਡਾ ਪੱਖ ਆ ਗਿਆ ਜੀ, ਇਸੇ ਤਰ੍ਹਾਂ ਚਲਾਵਾਂਗੇ।
ਠੀਕ ਹੈ ਜੀ,
ਬਹੁਤ ਮਿਹਰਬਾਨੀ ਜੀ।
ਓਕੇ ਬਾਈ ਜੀ, ਓਕੇ ਜੀ।
Okay sir, live Sach T V ਤੋਂ ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ ਜੀ।
ਹਾਂਜੀ ਬਾਈ ਜੀ।
ਐਮਐਲਏ ਸਾਹਿਬ, ਤੁਹਾਡੇ ਪਿੰਡ ਨਾ ਇੱਕ ਮਰਡਰ ਹੋਇਆ ਸੀ ਮਹੀਨਾ ਕੁ ਪਹਿਲਾਂ, ਜਦੋਂ ਬਲਾਕ ਸੰਮਤੀ ਦੀਆਂ ਚੋਣਾਂ ਸੀਗੀਆਂ, ਤਾਂ ਉਸ ਮਾਮਲੇ ਦੇ ਉੱਪਰ ਕੁਝ ਜਥੇਬੰਦੀਆਂ ਸਮਾਲਸਰ ਥਾਣੇ ਅੱਗੇ ਦੋ ਤਰੀਕ ਨੂੰ ਧਰਨਾ ਲਾ ਰਹੀਆਂ।
ਹਾਂਜੀ।
ਉਹਨਾਂ ਸਾਡੇ ਚੈਨਲ ਦੇ ਉੱਪਰ ਗੱਲਬਾਤ ਰੱਖੀ ਹੈ।
ਠੀਕ
ਉਹ ਕਹਿੰਦੇ ਆ ਕਿ ਐਮਐਲਏ ਦੇ ਪਿੰਡ 'ਚ ਕਤਲ ਹੋਇਆ ਸੀ ਤੇ ਅਜੇ ਤੱਕ ਉਹ ਜਿਹੜੇ ਜ਼ਿੰਮੇਵਾਰ ਵਿਅਕਤੀ ਆ ਉਹਨਾਂ ਚੋਂ ਕਈ ਵਿਅਕਤੀ ਉਹ ਕਹਿੰਦੇ ਗ੍ਰਿਫਤਾਰ ਪੁਲਿਸ ਨੇ ਨਹੀਂ ਕੀਤੇ, ਤੇ ਉਹ ਕਹਿ ਰਿਹਾ ਕਿ ਐਮਐਲਏ ਸਾਹਿਬ ਵੀ ਜਿਹੜੇ ਆ ਉਹ ਇਸ ਮਾਮਲੇ ਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦਾ ਰੋਲ ਅਦਾ ਨਹੀਂ ਕਰ ਰਹੇ ਜਿਹਦੇ ਨਾਲ ਕਾਰਵਾਈ ਹੋ ਸਕੇ।
ਠੀਕ ਹੈ। ਹਾਂਜੀ।
ਕੀ ਕਹੋਗੇ ਜੀ?
ਹਾਂਜੀ। ਇਹਦੇ ਵਿੱਚ ਜਿਹੜੇ ਮੇਨ ਸੀਗੇ ਬਾਈ, ਜਿਨ੍ਹਾਂ ਦਾ ਮੇਨ ਲੜਾਈ ਸੀਗੀ, ਜਿਹੜੇ ਬੰਦਿਆਂ ਨੇ ਸੱਟ ਮਾਰੀ, ਉਹ ਪੰਜ ਛੇ ਬੰਦੇ ਉਹ ਸਾਰੇ ਅਰੈਸਟ ਹੋ ਗਏ ਆ।
ਹਾਂਜੀ। ਅੱਛਾ ਜੀ।
ਤੇ ਇਹ ਪਹਿਲਾ ਮੈਟਰ ਆ ਇੱਦਾਂ ਦਾ ਵੀ ਜਿਹਦੇ ਵਿੱਚ ਸੱਟ ਇੱਕ ਨੇ ਮਾਰੀ, ਕਤਲ ਇੱਕ ਨੇ ਕੀਤਾ, ਤੇ ਅਸੀਂ ਲਗਭਗ ਪੰਦਰਾਂ ਤੋਂ ਵੀਹ ਬੰਦੇ ਜਿੰਨੇ ਸਾਰੇ ਸੀ, ਸਾਰਿਆਂ ਤੇ ਹੀ ਕਤਲ ਦਾ ਪਰਚਾ ਦਿੱਤਾ।
ਹਾਂਜੀ। ਹਾਂਜੀ।
ਨਹੀਂ ਐਵੇਂ ਹੁੰਦਾ ਨਹੀਂ ਕਿ ਕਤਲ ਦਾ ਪਰਚਾ ਦੋ ਤਿੰਨ ਬੰਦਿਆਂ ਤੇ ਹੁੰਦਾ, ਬਾਕੀ ਇੱਕ ਸੌ ਵੀਹ ਬੀ ਦੇ ਵਿੱਚ ਨਾਲ ਜੁੜ ਜਾਂਦੇ ਨੇ ਵੀ ਇਹ ਅਪਰਾਧ ਦੇ ਵਿੱਚ ਸ਼ਾਮਲ ਸੀ।
ਅੱਛਾ। ਹਾਂਜੀ।
ਪਰ ਫਿਰ ਵੀ ਪਿੰਡ ਦਾ ਮੈਟਰ ਕਰਕੇ, ਕਿਉਂਕਿ ਉਹਦਾ ਸਾਨੂੰ ਵੀ ਬੜਾ ਨੁਕਸਾਨ ਹੋਇਆ ਨਿੱਜੀ ਤੌਰ ਤੇ, ਵਿਰੋਧੀ ਪਾਰਟੀਆਂ ਨੇ ਉਹਨੂੰ ਇੱਕ ਪੋਲੀਟੀਕਲੀ ਕਤਲ ਬਣਾਤਾ, ਹਾਲਾਂਕਿ ਉਹ ਦੋ ਪਰਿਵਾਰਾਂ ਦੀ ਆਪਸੀ ਲੜਾਈ ਸੀ ਜਿਹੜੇ ਕਿ ਆਂਢ ਗੁਆਂਢ 'ਚ ਰਹਿੰਦੇ ਸੀਗੇ।
ਅੱਛਾ ਜੀ। ਹਾਂਜੀ। ਹੂੰ। ਹੂੰ। ਜੀ।
ਤਾਂ ਅਸੀਂ ਸਾਰਿਆਂ ਤੇ ਕਾਰਵਾਈ ਕਰਾਈ ਹੋਈ ਆ।
ਹਾਂਜੀ।
ਹੁਣ ਉਹਦੇ ਵਿੱਚੋਂ ਪੰਜ ਛੇ ਬੰਦੇ ਸਾਡੇ ਗ੍ਰਿਫਤਾਰ ਕੀਤੇ ਹੋਏ ਨੇ, ਤਿੰਨ ਚਾਰ ਬੰਦੇ ਭਗੌੜੇ ਨੇ, ਤਿੰਨ ਚਾਰ ਬੰਦੇ ਜਿਹੜੇ ਭੱਜੇ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਚੱਕਦੇ ਹਾਂ।
ਹਾਂਜੀ। ਠੀਕ ਹੈ ਜੀ।
ਪਰ ਕਾਨੂੰਨ ਦੇ ਅਨੁਸਾਰ ਜਦੋਂ ਅਸੀਂ ਪਰਿਵਾਰ ਨੂੰ ਚੱਕਦੇ ਹਾਂ ਤਾਂ ਅਸੀਂ ਕਿਸੇ ਵੀ ਪਰਿਵਾਰ ਦੀ ਰਾਤ ਨਹੀਂ ਕਟਾ ਸਕਦੇ ਹਵਾਲਾਤ ਦੇ ਵਿੱਚ, ਕਿਉਂਕਿ ਉਹਨਾਂ ਦੀ ਪਰਿਵਾਰਾਂ ਦੀ ਗਲਤੀ ਨਹੀਂ, ਜੇ ਬੱਚਿਆਂ ਨੇ ਗਲਤੀ ਕੀਤੀ ਆ, ਮਾਤਾ ਪਿਤਾ ਦਾ ਕੋਈ ਕਸੂਰ ਨਹੀਂ ਗਾ, ਕਿਉਂਕਿ ਸਾਰੇ ਗਰੀਬ ਪਰਿਵਾਰ ਨੇ, ਦਿਹਾੜੀਦਾਰ ਪਰਿਵਾਰ ਨੇ, ਕੋਈ ਤਕੜਾ ਮਾੜਾ ਕੋਈ ਨਹੀਂ ਗਾ, ਸਾਰੇ ਹੀ ਵਿਚਾਰੇ ਰੋਜ਼ ਦਿਹਾੜੀ ਜਾ ਕੇ ਕਮਾਉਣ ਵਾਲੇ ਬੰਦੇ ਨੇ ਤੇ ਆਂਢੀ ਗੁਆਂਢੀ ਨੇ।
ਹਾਂਜੀ। ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਤਾਂ ਇਹ ਐਡਾ ਵੱਡਾ ਮੈਟਰ ਹੈ ਨਹੀਂ ਗਾ ਜਿੱਡਾ ਬਣਾ ਲਿਆ।
ਠੀਕ ਹੈ।
ਤੇ ਜਿਹੜੀ ਕਤਲ ਹੋਇਆ, ਕਤਲ ਦੇ ਵਿੱਚ ਵੀ ਕੋਈ ਬੰਦੇ ਕਤਲ ਕਰਨ ਨਹੀਂ ਸੀ ਆਏ ਗੇ, ਉਹ ਤਾਂ ਆਪਸ ਵਿੱਚ ਛੋਟੀ ਲੜਾਈ ਸੀ, ਬਹੁਤ ਛੋਟੀ ਬੱਚਿਆਂ ਦੀ ਲੜਾਈ ਸੀਗੀ, ਤੇ ਉਹਦੇ ਵਿੱਚ ਸੱਟ ਲੱਗ ਜਾਂਦੀ ਆ ਬੰਦੇ ਦੇ, ਸੱਟ ਸਿਰ 'ਚ ਲੱਗ ਜਾਂਦੀ ਆ, ਤਾਂ ਕਰਕੇ ਉਹਦੀ ਮੌਤ ਹੋ ਗਈ।
ਹਾਂਜੀ। ਅੱਛਾ ਜੀ। ਹੂੰ। ਹਾਂਜੀ।
ਮਤਲਬ ਇਹ ਕੋਈ ਪ੍ਰੀ ਪਲੈਨਡ ਮਰਡਰ ਨਹੀਂ ਗਾ, ਇਹ ਤਾਂ ਛੋਟੀ ਲੜਾਈ ਦੇ ਵਿੱਚ ਇੱਕ ਗਲਤੀ ਨਾਲ ਵੱਜਿਆ ਹੋਇਆ ਮਰਡਰ ਹੋਇਆ ਹੋਇਆ ਮਰਡਰ ਆ। ਚਲੋ ਮਰਡਰ ਮਰਡਰ ਆ, ਜੋ ਮਰਜ਼ੀ ਆ, ਬੰਦੇ ਤੇ ਮੌਤ ਤਾਂ ਹੋਈ ਆ।
ਹੂੰ।
ਤਾਂ ਇਹਦੇ 'ਚ ਅਸੀਂ ਸਾਰਿਆਂ ਦੀ ਲੋਕੇਸ਼ਨ ਲਾ ਰੱਖੀ ਆ, ਸਾਰੇ ਬੰਦਿਆਂ ਦਾ ਜਿਵੇਂ ਜਿਵੇਂ ਸਾਨੂੰ ਬੰਦੇ ਮਿਲੀ ਜਾਂਦੇ ਅਸੀਂ ਸਾਰਿਆਂ ਨੂੰ ਚੱਕੀ ਜਾਂਦੇ ਹਾਂ।
ਜੀ।
ਤੇ ਬੜੇ ਵਾਰ ਇਵੇਂ ਵੀ ਹੋ ਗਿਆ ਵੀ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਚੱਕ ਲੈਂਦੇ ਹਾਂ, ਪਰ ਸ਼ਾਮ ਨੂੰ ਸਾਨੂੰ ਉਹਨਾਂ ਦੇ ਪਰਿਵਾਰਾਂ ਨੂੰ ਛੱਡਣਾ ਪੈਂਦਾ, ਮਤਲਬ ਇਹ ਕਿਉਂਕਿ ਪੁਲਿਸ ਦੇ ਰੂਲ ਨੇ।
ਅੱਛਾ। ਜੀ। ਐਮ ਐਲ ਐਮਐਲਏ ਸਾਹਿਬ, ਤੁਹਾਡੇ ਪਿੰਡ ਦੇ ਜਿਹੜੇ ਲੋਕ ਇੱਥੇ ਧਰਨਾ ਲਾ ਰਹੇ ਆ ਦੋ ਤਰੀਕ ਨੂੰ, ਉਹ ਇਹ ਵੀ ਕਹਿ ਰਹੇ ਆ ਵੀ ਐਮਐਲਏ ਸਾਹਿਬ ਨਾ ਸੰਸਕਾਰ ਤੇ ਆਏ, ਨਾ ਭੋਗ ਤੇ ਆਏ, ਸਾਡੇ ਪਿੰਡ ਦੇ ਹੋ ਕੇ ਵੀ ਨਹੀਂ ਆਏ।
ਇਹ ਕੀ ਇਸ ਤਰ੍ਹਾਂ ਤੁਸੀਂ ਨਹੀਂ ਗਏ ਸੀਗੇ?
ਮੈਂ ਤਾਂ ਜਿਸ ਦਿਨ ਲੜਾਈ ਹੋਈ ਮੈਂ ਸਭ ਤੋਂ ਪਹਿਲਾਂ ਉੱਥੇ ਹੀ ਸੀਗਾ।
ਹਾਂਜੀ।
ਮੈਂ ਦੋ ਘੰਟੇ ਲੜਾਈ 'ਚ ਹੀ ਰਿਹਾ, ਦੋ ਤਿੰਨ ਘੰਟੇ ਸਭ ਕੁਛ ਉੱਥੇ ਹੀ ਸੀਗਾ ਮੈਂ।
ਹੂੰ।
ਪਰ ਜਦੋਂ ਸੰਸਕਾਰ ਕੀਤਾ, ਸੰਸਕਾਰ ਇਹ ਸ਼ਾਮ ਨੂੰ ਕੀਤਾ ਈਵਨਿੰਗ 'ਚ, ਉੱਦਣ ਇਲੈਕਸ਼ਨ ਦਾ ਦਿਨ ਸੀਗਾ, ਇਲੈਕਸ਼ਨ ਚੱਲ ਰਿਹਾ ਸੀ, ਉੱਦਣ ਸੰਸਕਾਰ ਕੀਤਾ ਗਿਆ।
ਅੱਛਾ। ਹਾਂਜੀ। ਅੱਛਾ।
ਅਤੇ ਜਿਸ ਦਿਨ ਭੋਗ ਦਾ ਪ੍ਰੋਗਰਾਮ ਸੀਗਾ ਉਸ ਦਿਨ ਵੀ ਮੈਂ ਹਲਕੇ ਦੇ ਵਿੱਚ ਹੀ ਹੈ ਨਹੀਂ ਸੀਗਾ, ਮੇਰੀ ਮੈਂ ਆਊਟ ਆਫ ਸਟੇਟ ਸੀਗਾ, ਪੰਜਾਬ ਤੋਂ ਬਾਹਰ ਸੀਗਾ, ਕਿਉਂਕਿ ਇਹਨਾਂ ਨੇ ਜਿਹੜਾ ਪ੍ਰੋਗਰਾਮ ਨਾ ਉਹ ਜਲਦੀ ਜਲਦੀ 'ਚ ਹੀ ਕਰਤਾ, ਸਾਰਾ ਸੰਸਕਾਰ ਵੀ ਜਲਦੀ 'ਚ ਕੀਤਾ, ਸਭ ਕੁਛ ਜਲਦੀ ਜਲਦੀ 'ਚ ਹੀ ਕਰਤਾ।
ਹੂੰ।
ਅਤੇ ਜਿਹੜੇ ਬੰਦੇ ਕਹਿ ਰਹੇ ਨੇ, ਅਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਜਿਹੜਾ ਪਰਿਵਾਰ ਆ ਜਿਹਦੇ ਜਿਹਦੇ ਨੁਕਸਾਨ ਹੋਇਆ ਹੋਇਆ, ਉਹ ਪਰਿਵਾਰ ਇਹ ਕੁਛ ਨਹੀਂ ਗੱਲਾਂ ਕਹਿ ਰਿਹਾ।
ਹੂੰ। ਹੂੰ। ਅੱਛਾ।
ਆਸੇ ਪਾਸੇ ਦੋ ਤਿੰਨ ਅਕਾਲੀ ਦਲ ਦੇ ਬੰਦੇ ਨੇ ਜਿਹੜੇ ਕਿ ਉਹਨਾਂ ਨੂੰ ਚੱਕੀ ਫਿਰਦੇ ਨੇ।
ਅੱਛਾ।
ਇਹ ਸਾਰੀਆਂ ਗੱਲਾਂ ਬਾਤਾਂ ਜੋ ਤੁਸੀਂ ਮੇਰੇ ਤੋਂ ਪੁੱਛ ਰਹੇ ਹੋ ਇਹ ਉਹਨਾਂ ਦੀਆਂ ਨੇ। ਇਹ ਜਿਹੜਾ ਉਹ ਪਰਿਵਾਰ ਆ, ਜਿਹੜਾ ਜਿਹੜਾ ਉਹ ਪਰਿਵਾਰ ਆ ਨਾ ਉਹ ਜਿਹੜਾ ਮੈਂ ਪੁਲਿਸ ਦੇ ਵੀ ਸੰਪਰਕ ਦੇ ਵਿੱਚ ਆ, ਮੈਂ ਜਿਹੜੇ ਪਰਿਵਾਰ 'ਚ ਕਤਲ ਹੋਇਆ ਮੈਂ ਉਹਨਾਂ ਦੇ ਸੰਪਰਕ ਦੇ ਵਿੱਚ ਹੀ ਆ।
ਤੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਪੁਲਿਸ ਦੇ ਸੰਪਰਕ ਚੋਂ, ਮਤਲਬ ਜਿਹੜੇ ਬੰਦੇ ਨਹੀਂ ਫੜੇ ਜਾ ਰਹੇ। ਹੂੰ। ਹਾਂਜੀ।
ਜਿਹੜੇ ਪਰਿਵਾਰ ਦੇ ਵਿੱਚ ਕਤਲ ਹੋਇਆ ਹੋਇਆ ਉਹ ਪਰਿਵਾਰ ਆ ਜਿਹੜਾ, ਉਹ ਪਰਿਵਾਰ ਹੀ ਮੇਰੇ ਘਰੇ ਆਉਂਦਾ ਏ, ਪਹਿਲਾਂ ਵੀ ਆਉਂਦੇ ਆ, ਹੁਣ ਵੀ ਆਉਂਦੇ ਨੇ।
ਜੀ।
ਉਹ ਮੇਰੇ ਘਰੇ ਬੈਠ ਕੇ ਹੀ ਗੱਲਬਾਤ ਚੱਲਦੀ ਆ।
ਠੀਕ ਹੈ ਜੀ।
ਅਤੇ ਇੱਥੋਂ ਤੱਕ ਕਿ ਉਹ ਪਰਿਵਾਰ ਸਾਨੂੰ ਇਹ ਵੀ ਕਹਿ ਰਿਹਾ ਸੀ ਵੀ ਸਮਝੌਤਾ ਕਰ ਲਈਏ, ਸਮਝੌਤਾ ਕਰਾ ਦਈਏ। ਤਾਂ ਉਹ ਸਾਰੀਆਂ ਵੀ ਡਿਸਕਸ਼ਨ ਸਾਡੀਆਂ ਚੱਲਦੀਆਂ ਰਹਿੰਦੀਆਂ ਨੇ ਉਹਨਾਂ ਦੇ ਨਾਲ ਵੀ ਆਪਾਂ ਕੀ ਕਰਨਾ ਕੀ ਨਹੀਂ ਕਰਨਾ।
ਮਤਲਬ ਜਿਨ੍ਹਾਂ ਦਾ ਕਤਲ ਹੋਇਆ, ਜਿਨ੍ਹਾਂ ਦਾ ਬੰਦਾ ਕਤਲ ਹੋਇਆ, ਉਹ ਉਹ ਕਹਿ ਰਹੇ ਸੀ ਸਮਝੌਤਾ ਕਰ ਲਈਏ।
ਜਿਹੜੇ ਪਰਿਵਾਰ ਦਾ ਨੁਕਸਾਨ, ਜਿਹੜੇ ਨਹੀਂ ਨਹੀਂ ਦੂਜੀ ਧਿਰ, ਅਤੇ ਜਿਹੜੇ ਪਰਿਵਾਰ ਦਾ ਨੁਕਸਾਨ ਹੋਇਆ ਏ, ਜਿਹੜੇ ਪਰਿਵਾਰ ਦਾ ਨੁਕਸਾਨ ਹੋਇਆ ਉਹ ਪਰਿਵਾਰ ਮੇਰੇ ਘਰੇ ਹੀ ਬੈਠਦਾ ਏ, ਮੇਰੇ ਘਰੇ ਆਉਂਦੇ ਨੇ ਬੰਦੇ ਉਹ।
ਅੱਛਾ। ਹਾਂਜੀ। ਅੱਛਾ ਅੱਛਾ, ਠੀਕ ਹੈ। ਮਤਲਬ ਉਹ ਪਰਿਵਾਰ ਹੁਣ ਵੀ ਤੁਹਾਡੇ ਸੰਪਰਕ 'ਚ ਹੈ?
ਹਾਂ, ਉਹ ਮੇਰੇ ਘਰੇ ਬਹਿ ਕੇ ਹੀ ਉਹਨਾਂ ਦੀ, ਮੇਰੇ ਹੁਣ ਵੀ ਸੰਪਰਕ 'ਚ ਆ ਜੀ, ਮੇਰਾ ਸਰਪੰਚ ਉਹਨਾਂ ਦੇ ਸੰਪਰਕ ਦੇ ਵਿੱਚ ਆ, ਜਦੋਂ ਹੀ ਲੋੜ ਪੈਂਦੀ ਆ ਉਹ ਮੇਰੇ ਨਾਲ ਗੱਲ ਕਰਦੇ ਨੇ, ਫੋਨ 'ਤੇ ਮੇਰੀ ਗੱਲ ਹੁੰਦੀ ਆ ਉਹਨਾਂ ਨਾਲ। ਅਤੇ ਜਿਹਨੇ ਜਦੋਂ ਇਹ ਇਨੀਸ਼ੀਅਲ ਪਰਚੇ ਹੋ ਰਹੇ ਸੀਗੇ ਅਤੇ ਉਹ ਸਾਰੇ ਪਰਚੇ ਤਾਂ ਮੈਂ ਘਰੇ ਬਹਿ ਕੇ ਕਰਾਏ ਨੇ, ਉਹਨਾਂ ਦੇ ਸਾਹਮਣੇ ਬੈਠ ਕੇ ਤਾਂ ਪਰਚੇ ਕਰਾਏ ਨੇ, ਉਹਨਾਂ ਨੇ ਤਾਂ ਪਰਚੇ ਕਰਾਏ ਨੇ।
ਹੂੰ। ਹੂੰ ਹੂੰ। ਹੂੰ।
ਤੁਸੀਂ ਪੱਤਰਕਾਰ ਹੋ, ਤੁਸੀਂ ਕਦੇ ਵੀ ਦੇਖੋ ਜੇ ਮੰਨ ਲਓ ਵੀਹ ਪੱਚੀ ਬੰਦੇ ਇੱਕ ਪਾਸੇ ਹੋਣ, ਵੀਹ ਪੱਚੀ ਬੰਦੇ ਇੱਕ ਪਾਸੇ ਹੋਣ, ਆਪਸ ਵਿੱਚ ਲੜਾਈ ਦੇ ਵਿੱਚ ਜੇ ਇੱਕ ਬੰਦੇ ਦਾ ਕਤਲ ਹੁੰਦਾ, ਕਦੇ ਇਵੇਂ ਨਹੀਂ ਹੁੰਦਾ ਵੀ ਵੀਹ ਬੰਦਿਆਂ 'ਤੇ ਪਰਚਾ ਹੋ ਜੇ।
ਜੀ। ਹੂੰ ਹੂੰ। ਜੀ। ਹੂੰ ਹੂੰ।
ਬਾਕੀ ਬੰਦੇ ਇੱਕ ਦੋ ਬੰਦਿਆਂ 'ਤੇ, ਜਿਹੜੇ ਬੰਦੇ ਨੇ ਸੱਟ ਮਾਰੀ ਹੁੰਦੀ ਆ ਉਸ ਬੰਦੇ 'ਤੇ ਤਿੰਨ ਸੌ ਦੋ ਦਾ, ਤਿੰਨ ਸੌ ਚਾਰ ਦਾ ਪਰਚਾ ਹੁੰਦਾ ਏ। ਜਿਹੜੇ ਬਾਕੀ ਬੰਦੇ ਆਸੇ-ਪਾਸੇ ਖੜ੍ਹੇ ਹੁੰਦੇ ਆ ਉਹਨਾਂ ਸਾਰਿਆਂ 'ਤੇ ਇੱਕ ਸੌ ਵੀਹ ਬੀ ਦਾ ਪਰਚਾ ਹੁੰਦਾ ਏ।
ਜੀ।
ਅੱਧਿਆਂ 'ਤੇ ਤਾਂ ਇੱਕ ਸੌ ਵੀਹ ਬੀ ਦਾ ਵੀ ਨਹੀਂ ਹੁੰਦਾ, ਜਿਹੜੇ ਕੋਲ ਖੜ੍ਹੇ ਹੁੰਦੇ ਨੇ ਉਹਨਾਂ 'ਤੇ ਤਾਂ ਵੈਸੇ ਛੋਟਾ ਪਰਚਾ ਹੋ ਜਾਂਦਾ ਵੀ ਤੁਸੀਂ ਕ੍ਰਾਈਮ ਦੇ ਵਿੱਚ ਆਏ, ਜਾਂ ਕਿਸੇ ਚਾਰ ਸੌ ਬਵੰਜਾ ਦਾ ਹੋ ਜਾਂਦਾ।
ਹੂੰ।
ਤਾਂ ਮੇਰਾ ਸਪੈਸ਼ਲ ਇੱਕੋ ਇੱਕ ਕੇਸ ਸੀਗਾ ਇਹੋ ਜਿਹਾ ਜਿਹਦੇ ਵਿੱਚ ਮੈਂ ਅੱਠ ਬੰਦੇ ਬਾਏ ਨੇਮ, ਗਿਆਰਾਂ ਬੰਦੇ ਅਣਪਛਾਤੇ, ਉੱਨੀ ਬੰਦਿਆਂ 'ਤੇ ਹੀ ਕਤਲ ਦਾ ਪਰਚਾ ਕਰਾਤਾ ਮੈਂ।
ਹੂੰ। ਜੀ। ਹੂੰ।
ਮਤਲਬ ਕਿਤੇ ਤਾਂ ਇਹ ਚਾਹੀਦਾ ਸੀਗਾ ਵੀ ਬਹੁਤ ਵਧੀਆ ਕਾਰਵਾਈ ਹੋਈ, ਵੀ ਪਹਿਲੀ ਵਾਰ ਹੋਇਆ ਹੋਊਗਾ ਮੈਨੂੰ ਲੱਗਦਾ ਕਿਤੇ ਵੀ ਉੱਨੀ ਬੰਦਿਆਂ 'ਤੇ ਹੀ ਕਤਲ ਦਾ ਪਰਚਾ ਹੋ ਗਿਆ।
ਠੀਕ ਹੈ। ਹੂੰ। ਠੀਕ ਹੈ।
ਪਰ ਫਿਰ ਵੀ ਆਸੇ-ਪਾਸੇ ਵਾਲੇ, ਹੁਣ ਤੁਸੀਂ ਪੱਤਰਕਾਰ ਹੋ, ਉਂਗਲਾਂ ਵਾਲੇ ਨਹੀਂ ਟਿਕਣ ਦਿੰਦੇ ਗੇ।
ਜੀ।
ਉਹ ਹਟ ਹਟਦੇ ਹੀ ਨਹੀਂ, ਲਾਈ ਰੱਖਦੇ ਨੇ, ਕੁਛ ਨਾ ਕੁਛ ਕਰੀ ਰੱਖਦੇ ਨੇ। ਫਿਰ ਇਦੋਂ ਵੱਧ ਤਾਂ ਜੀ ਮੇਰੀ ਹੱਥ ਬੰਨੇ ਨੇ ਮੇਰੇ, ਮੈਂ ਵੀਹਾਂ ਤੋਂ ਵੱਧ ਮੈਂ ਸਾਰੇ ਪਿੰਡ ਤੇ ਤਾਂ ਕਤਲ ਦਾ ਪਰਚਾ ਕਰਾ ਨਹੀਂ ਸਕਦਾ ਗਾ।
ਹੂੰ ਹੂੰ
ਤੇ ਉਹਨਾਂ ਵੀਹਾਂ ਦੇ ਵਿੱਚੋਂ ਜਿਹੜੇ ਮੇਨ ਬੰਦੇ ਸੀ ਉਹ ਪੰਜੇ ਛੇ ਫੜੇ ਗਏ, ਆਪੇ ਪੇਸ਼ ਹੋਏ, ਅੱਧੇ ਪੇਸ਼ ਨਹੀਂ ਸੀ ਹੋਏ, ਉਹ ਮੈਂ ਚੁਕਾਏ ਨੇ, ਉਹ ਚੁਕਾ ਕੇ ਲੈ ਕੇ ਆਏ ਨੇ।
ਠੀਕ ਹੈ, ਠੀਕ ਹੈ
ਤੇ ਇਸ ਕੇਸ ਦੇ ਵਿੱਚ ਦੋ ਤਿੰਨ ਬੰਦੇ ਇੱਦਾਂ ਦੇ ਵੀ ਨੇ ਜਿਹੜੇ ਕਿ ਸ਼ਾਮਲ ਹੀ ਹੈ ਨਹੀਂ ਸੀ, ਗਲਤੀ ਨਾਲ ਉਹਨਾਂ ਦੇ ਨਾਂ ਪੈ ਗਏ।
ਜੀ। ਜੀ ਜੀ।
ਤੇ ਇਹ ਪਰਿਵਾਰ ਵੀ ਕਹਿੰਦਾ ਸੀਗਾ ਵੀ ਇਹਨਾਂ ਦੇ ਨਾਂ ਤਾਂ ਗਲਤੀ ਨਾਲ ਪਏ ਹੋਏ ਨੇ, ਇਹਨਾਂ ਨੂੰ ਤੁਸੀਂ ਕਢਾ ਦਿਓ, ਪਰ ਫਿਰ ਵੀ ਅਸੀਂ ਉਹਨਾਂ ਦੇ ਨਾਂ ਵੀ ਨਹੀਂ ਕਢਾਏ।
ਅੱਛਾ, ਨਹੀਂ, ਇਹ ਜਿਹੜੇ ਬੰਦੇ ਫੜੇ ਨਹੀਂ ਜਾ ਰਹੇ, ਜਿਹੜੇ ਬੰਦੇ ਗ੍ਰਿਫਤਾਰ ਨਹੀਂ ਹੋ ਰਹੇ ਜਾਂ ਨਹੀਂ ਅਜੇ ਤੱਕ ਫੜੇ ਗਏ, ਉਹ ਉਹ ਉਹਨਾਂ ਨੂੰ ਕਹਿ ਰਹੇ ਹੋ ਵੀ ਉਹ ਨਜਾਇਜ਼ ਪਾਏ ਨੇ?
ਨਹੀਂ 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 ਨਹੀਂ, ਉਹ ਜਾਇਜ਼ ਹੀ ਨੇ, ਉਹ ਜਾਇਜ਼ ਹੀ ਨੇ।
ਅੱਛਾ, ਠੀਕ ਹੈ।
ਵਿੱਚੋਂ ਇੱਕ ਦੋ ਮੁੰਡੇ ਨੇ ਜਿਹੜੇ ਨਜਾਇਜ਼ ਪੈ ਗਏ। ਜਦੋਂ ਅਸੀਂ ਉਹਨਾਂ ਦੀ ਲੋਕੇਸ਼ਨ ਕਢਾਈ ਤਾਂ ਉੱਥੇ ਨਾਮ ਦਾ ਭੁਲੇਖਾ ਪੈ ਗਿਆ।
ਹੂੰ
ਇੱਕ ਬੂਟਾ ਸਿੰਘ ਨਾਂ ਦਾ ਮੁੰਡਾ ਸੀ, ਲੋਕਾਂ ਨੂੰ ਲੱਗਿਆ ਫਲਾਨੇ ਦਾ ਨਾਂ ਬੂਟਾ ਸਿੰਘ ਆ, ਉਹਨਾਂ ਨੇ ਬੂਟਾ ਸਿੰਘ ਦਾ ਨਾਂ ਪਾਤਾ, ਕਿਉਂਕਿ ਮੌਕੇ 'ਤੇ ਹੀ ਪਰਚਾ ਹੋ ਗਿਆ। ਮੈਂ ਤਾਂ ਅੱਧੇ ਘੰਟੇ 'ਚ ਹੀ ਪਰਚਾ ਕਰਾਤਾ।
ਹੂੰ ਠੀਕ ਹੈ।
ਤੇ ਪਰ ਬਾਅਦ 'ਚ ਪਤਾ ਲੱਗਿਆ ਵੀ ਜਿਹੜੇ ਬੂਟਾ ਸਿੰਘ ਦਾ ਨਾਂ ਪੈ ਗਿਆ, ਉਹ ਲੋਕਾਂ ਨੂੰ ਉਹਦਾ ਪੂਰਾ ਨਾਂ ਨਹੀਂ ਸੀ ਪਤਾ।
ਹੂੰ
ਜਿਹੜਾ ਉਹ ਬੂਟਾ ਸਿੰਘ ਸੀ ਉਹ ਤਾਂ ਸੇਮ ਟਾਈਮ ਜਦੋਂ ਉੱਥੇ ਲੜਾਈ ਹੋ ਰਹੀ ਸੀ ਉਦੋਂ ਉਹ ਤਾਂ ਮੁਕਤਸਰ ਸੀਗਾ, ਤੇ ਪੁਲਿਸ ਨੇ ਉਹਦੀ ਲੋਕੇਸ਼ਨ ਕਢਾ ਲਈ ਤਾਂ ਉਹ 'ਚ ਵੈਰੀਫਾਈ ਹੋ ਗਿਆ ਵੀ ਇਹ ਬੰਦਾ ਤਾਂ ਹੈ ਹੀ ਨਹੀਂ ਸੀ, ਸ਼ਾਮਲ ਹੀ ਨਹੀਂ ਸੀਗਾ।
ਜੀ। ਠੀਕ ਹੈ, ਠੀਕ ਹੈ,
ਪਰ ਅਸੀਂ ਫਿਰ ਵੀ ਉਹਦਾ ਨਾਂ ਨਹੀਂ ਕੱਢਿਆ ਗਾ।
ਠੀਕ ਹੈ।
ਉਹਦਾ ਨਾਂ ਤਾਂ ਕਰਕੇ ਨਹੀਂ ਕੱਢਣ ਦਿੱਤਾ ਮੈਂ ਮੈਂ ਕਿਹਾ ਵੀ ਪਹਿਲਾਂ ਜਿਹੜੇ ਭੱਜੇ ਹੋਏ ਨੇ ਤਿੰਨ, ਪਹਿਲਾਂ ਉਹ ਪੇਸ਼ ਕਰਾਓ, ਵੀ ਫੇਰ ਇਹਦਾ ਨਾਂ ਕੱਢਾਂਗੇ ਅਸੀਂ।
ਹੂੰ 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 ਠੀਕ ਹੈ ਜੀ, ਠੀਕ ਹੈ।
ਮਤਲਬ ਇਦੋਂ ਵੱਡੀ ਕਾਰਵਾਈ ਤਾਂ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦੀ ਆ। ਤੇ ਪਰ ਜਿਹੜੇ ਆਹ ਉਂਗਲਾਂ ਲਾਉਣ ਵਾਲੇ ਨੇ, ਇਹਨਾਂ ਨੇ ਟਿਕਣ ਦੇਣਾ ਨਹੀਂ ਜੀ।
ਹੂੰ ਹੂੰ
ਤੁਸੀਂ ਸਤ ਸਤਿਕਾਰਯੋਗ ਹੋ, ਪੱਤਰਕਾਰ ਹੋ, ਤੁਸੀਂ ਸਾਰ ਰੋਜ਼ ਕਵਰੇਜ ਕਰਦੇ ਹੋ।
ਜੀ ਜੀ
ਇਹ ਜਿਹੜੇ ਮੈਂ ਤਾਂ ਤੁਹਾਡੇ ਚੈਨਲ ਥਰੂ ਇਹੀ ਬੇਨਤੀ ਕਰਦਾ ਵੀ ਜਿਹੜੇ ਆਹ ਉਂਗਲ ਲਾਉਣ ਵਾਲੇ ਆ ਨਾ, ਕੌਲੀ ਚੱਕ ਨੇ, ਇਹਨਾਂ ਤੋਂ ਪਰਿਵਾਰ ਨੂੰ ਵੀ ਬਚਾਓ, ਤੁਸੀਂ ਆਪ ਵੀ ਬਚਿਓ ਤੇ ਭਾਈ ਮੇਰੀ ਵੀ ਬਚਤ ਕਰਿਓ, ਕਿਉਂਕਿ ਇਹ ਉਹ ਨੇ ਪੰਜਾਬ ਦੇ ਲੋਕ ਜਿਹੜੇ ਕਿਸੇ ਨੂੰ ਟਿਕਣ ਦਿੰਦੇ ਹੀ ਨਹੀਂ।
ਜੀ ਜੀ ਜੀ।
ਇਹਨਾਂ ਨੂੰ ਹਰ ਪਿੰਡ 'ਚ ਇੱਕ ਦੋ ਕਾਂਗਿਆਰੀਆਂ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਨਹੀਂ ਵੀ ਸਮਝੌਤਾ ਹੋ ਜੇ, ਜਾਂ ਜਿਹੜੀਆਂ ਕਹਿੰਦੀਆਂ ਨਹੀਂ ਵੀ ਕਿਸੇ ਨੂੰ ਇਨਸਾਫ ਮਿਲ ਜੇ, ਜਾਂ ਕਿਹੜੀਆਂ ਕਹਿੰਦੀਆਂ ਨਹੀਂ ਵੀ ਕਿਸੇ ਦਾ ਕੰਮ ਸਹੀ ਹੋ ਜੇ। ਇਹਨਾਂ ਨੇ ਉਂਗਲ ਲਾ ਕੇ ਧਰਨੇ ਹੀ ਦੇਣੇ ਨੇ।
ਠੀਕ ਹੈ, ਠੀਕ ਹੈ ਐਮਐਲਏ ਸਾਹਿਬ, ਧੰਨਵਾਦ ਜੀ, ਤੁਹਾਡਾ ਪੱਖ ਆ ਗਿਆ ਜੀ।
ਹਾਂ, ਤੇ ਜਿਹੜਾ ਬੰਦਾ ਜਿਹੜਾ ਬੰਦਾ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਜਿਹੜਾ ਬੰਦਾ ਸਭ ਤੋਂ ਵੱਧ ਇਹ 'ਚ ਰੌਲਾ ਪਾ ਰਿਹਾ, ਉਹਦੇ ਤੇ ਆਪਦੇ ਤੇ ਦੋ ਤਿੰਨ ਪਰਚੇ ਨੇ, ਉਹ ਫਰਾਡ ਦੇ ਪਰਚੇ ਨੇ ਉਹਦੇ ਤੇ, ਚਾਰ ਸੌ ਵੀਹ ਦੇ ਪਰਚੇ ਨੇ ਉਹਦੇ ਤੇ, ਉਹ ਲੋਕਾਂ ਦੇ ਪੈਸੇ ਖਾ ਕੇ ਭੱਜ ਗਿਆ।
ਹਾਂਜੀ। ਅੱਛਾ
ਜਿਹੜਾ ਬੰਦਾ ਸਭ ਤੋਂ ਮੂਹਰੇ ਬੈਠਾ ਹੋਊਗਾ ਨਾ ਉੱਥੇ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਜਿਹੜਾ ਸਭ ਤੋਂ ਵੱਧ ਬੋਲੂ, ਜਿਹੜਾ ਸਭ ਤੋਂ ਵੱਧ ਕਾਨੂੰਨ ਝਾੜੂਗਾ, ਉਹਦੇ ਤੇ ਆਪਦੇ ਤੇ ਤਿੰਨ ਪਰਚੇ ਨੇ।
ਅੱਛਾ। ਹੂੰ ਜੀ।
ਉਹ ਇੱਕ ਗਰੀਬ ਪਰਿਵਾਰ ਦੇ ਮੁੰਡੇ ਨੂੰ ਕੈਨੇਡਾ ਲੈ ਕੇ ਜਾਣ ਵਾਸਤੇ ਬਠਿੰਡੇ ਲੈ ਗਿਆ ਸੀਗਾ, ਤੇ ਬਠਿੰਡੇ ਹੋਟਲ 'ਚ ਸੱਤ ਦਿਨ ਬਿਠਾ ਕੇ ਰੱਖਿਆ ਉਹਨੇ।
ਹੂੰ ਅੱਛਾ। ਠੀਕ ਹੈ, ਠੀਕ ਹੈ।
ਉਹ ਸੱਤਵੇਂ ਦਿਨ ਮੈਂ ਪੁਲਿਸ ਭੇਜੀ, ਫਿਰ ਛੁਡਾ ਕੇ ਲੈ ਕੇ ਆਇਆ ਉਹਨੂੰ। ਉਹ ਬੰਦਾ ਇਹ ਮੂਹਰੇ ਟਿਕਣ ਨਹੀਂ ਦਿੰਦਾ। ਮੈਂ ਨਾਂ ਤੁਹਾਨੂੰ ਦੱਸਣਾ ਨੀਗਾ, ਜਦੋਂ ਤੁਸੀਂ ਮਾਈਕ ਲਾਓਗੇ ਜਿਹੜਾ ਸਭ ਤੋਂ ਵੱਧ ਭੜਕੂਗਾ ਉਹਨਾਂ ਤੋਂ ਵਿਚਾਲੇ ਕੱਟ ਚੋਂ ਖੜਿਆਂ ਤੋਂ ਪੁੱਛ ਲਿਓ, ਕਿਆ ਤੁਹਾਡੇ 'ਚ ਉਹ ਬੰਦਾ ਦੱਸੋ ਇਹ ਕਿਹੜਾ ਜੀ ਤੇ ਚਾਰ ਸੌ ਵੀਹ ਦਾ ਪਰਚਾ ਹੋਇਆ ਹੋਇਆ ਜਿਹਨੇ ਏਜੰਟਾਂ ਵਾਲੇ ਏਜੰਟ ਬਣ ਕੇ ਪੈਸੇ ਖਾ ਗਿਆ ਲੋਕਾਂ ਦੇ, ਤੁਹਾਨੂੰ ਆਪੇ ਪਤਾ ਲੱਗ ਜੂ।
ਹੂੰ ਹੂੰ
ਤਾਂ ਇਹ ਸਾਰਾ ਟੋਟਲੀ ਪੋਲੀਟੀਕਲ ਆ, ਇਨਸਾਫ ਜਿੰਨਾ ਹੋਣਾ ਸੀ ਉਹ ਹੋ ਗਿਆ, ਬੰਦੇ ਫੜੀ ਜਾਂਦੇ ਆ।
ਠੀਕ ਹੈ। ਹੂੰ ਜੀ। ਠੀਕ ਹੈ ਐਮਐਲਏ ਸਾਹਿਬ, ਤੁਹਾਡਾ ਪੱਖ ਆ ਗਿਆ ਜੀ, ਇਹਨੂੰ ਇਸੇ ਤਰ੍ਹਾਂ ਚਲਾਵਾਂਗੇ।
ਧੰਨਵਾਦ ਬਖਸ਼ੀਸ਼ ਜੀ, ਧੰਨਵਾਦ ਧੰਨਵਾਦ ਧੰਨਵਾਦ।
ਬਹੁਤ ਧੰਨਵਾਦ ਜੀ।